ਸਵਾਗਤ ਹੈ ਦਰਸ਼ਕੋ, ਤੁਸੀਂ ਦੇਖ ਰਹੇ ਹੋ Real Fact News ਤੇ ਮੈਂ ਪ੍ਰਦੀਪ ਢਿੱਲੋਂ ਇੱਕ ਵਾਰ ਫਿਰ ਤੁਹਾਡੀ ਕਚਹਿਰੀ 'ਚ ਹਾਜ਼ਰ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅੱਜ ਪੰਜਾਬ ਦੀ ਜਿਹੜੀ ਸਭ ਤੋਂ ਵੱਡੀ ਤਰਾਸਦੀ ਹੈ, ਉਹ ਹੈ ਪੰਜਾਬ ਦੇ ਵਿੱਚ ਵਗ ਰਿਹਾ ਨਸ਼ਿਆਂ ਦਾ ਛੇਵਾਂ ਦਰਿਆ। ਇਹ ਗੱਲ ਅਹ, ਜਿਹੜੀ ਕੋਈ ਛੋਟੀ ਜੀ ਗੱਲ ਨਹੀਂ, ਕਿਉਂਕਿ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ, ਜਿੱਥੋਂ ਵੱਡੇ ਵੱਡੇ ਵਿਦਵਾਨ, ਗੁਰੂ ਪੀਰ ਸਾਡੇ ਅਹ, ਪੈਦਾ ਹੋਏ। ਇਸ ਧਰਤੀ ਨੇ ਬੜੇ ਵੱਡੇ ਵੱਡੇ ਜਿਹੜੇ ਵਿਗਿਆਨੀ, ਡਾਕਟਰ ਔਰ ਬੜੀਆਂ ਵੱਡੀਆਂ ਸ਼ਖਸੀਅਤਾਂ ਪੈਦਾ ਕੀਤੀਆਂ। ਪਰ ਅੱਜ ਦਾ ਜਿਹੜਾ ਦੌਰ ਹੈ, ਪੰਜਾਬ ਲਈ ਕਿਸੇ ਕਾਲੇ ਦੌਰ ਤੋਂ ਘੱਟ ਨਹੀਂ ਹੈ, ਕਿਉਂਕਿ ਅੱਜ ਪੰਜਾਬ ਦੇ ਵਿੱਚ ਜਿਹੜਾ ਨਸ਼ਿਆਂ ਦਾ ਦੌਰ ਚੱਲ ਰਿਹਾ ਹੈ, ਉਸ ਨੂੰ ਲੈ ਕੇ ਨਾ ਸਿਰਫ ਸਾਡੀਆਂ ਸਰਕਾਰਾਂ ਚਿੰਤਤ ਨੇ, ਬਲਕਿ ਸਾਡਾ ਸਮਾਜ ਹੈ ਜਿਹੜਾ ਬਹੁਤ ਹੀ ਜ਼ਿਆਦਾ ਇਸ ਤੋਂ ਗ੍ਰਸਤ ਹੋ ਚੁੱਕਿਆ ਹੈ। ਸਾਡੀ ਨੌਜਵਾਨ ਪੀੜ੍ਹੀ, ਜਿਹੜੀ ਕਿ ਕਦੇ ਕੁਸ਼ਤੀਆਂ ਅਖਾੜਿਆਂ ਦੀ ਸ਼ਾਨ ਹੁੰਦੀ ਸੀ, ਉਹ ਨੌਜਵਾਨ ਪੀੜ੍ਹੀ ਅੱਜ ਨਸ਼ਿਆਂ ਦੇ ਵਿੱਚ ਗ੍ਰਸਤ ਹੋ ਚੁੱਕੀ ਹੈ। ਤੇ ਮੈਂ ਅੱਜ ਇੱਕ ਅਜਿਹੀ ਸ਼ਖਸੀਅਤ ਨੂੰ ਤੁਹਾਨੂੰ ਮਿਲਾਉਣ ਲੱਗਿਆ ਹੈ, ਜਿਹੜੇ ਇੱਕ ਸੇਵਾ ਵੀ ਕਰ ਰਹੇ ਹੈ ਔਰ ਕੰਮ ਵੀ ਕਰ ਰਹੇ ਹੈ ਔਰ ਨਸ਼ਿਆਂ ਦੇ ਵਿੱਚੋਂ, ਨਸ਼ਿਆਂ ਦੇ ਇਸ ਕੋਹੜ ਤੋਂ, ਕਿਉਂਕਿ ਅੱਜ ਜਿਹੜਾ ਸਿੰਥੈਟਿਕ ਨਸ਼ਾ ਚੱਲ ਰਿਹਾ ਚਿੱਟੇ ਦਾ, ਉਸ ਦੇ ਵਿੱਚੋਂ ਆਮ ਤੌਰ ਤੇ ਨੌਜਵਾਨ ਢੇਰੀ ਢਾਹ ਲੈਂਦੇ ਆ ਕਿ ਇਸ ਚੋਂ ਨਿਕਲਣਾ ਮੁਸ਼ਕਲ ਹੈ, ਨਾ ਮੁਮਕਿਨ ਹੈ। ਪਰ ਅੱਜ ਦੇ ਦੌਰ ਦੇ ਵਿੱਚ ਮੈਂ ਇਸ ਵਕਤ ਬੈਠਾ ਹੈ ਬਠਿੰਡਾ ਦੇ ਬਿਲਕੁਲ ਲਾਗੇ ਪਿੰਡ ਦਿਉਣ, ਦਿਉਣ ਪਿੰਡ ਦੇ ਵਿੱਚ ਮਨਦੀਪ ਦਵਾਖਾਨਾ, ਤੇ ਸਾਡੇ ਨਾਲ ਅ, ਬਾਬਾ ਜੀ ਬੈਠੇ ਆ, ਜਿਹੜੇ ਕਿ ਇਸ ਵਕਤ ਲੱਖਾਂ ਹੀ ਨੌਜਵਾਨਾਂ ਨੂੰ ਨਸ਼ੇ ਦੇ ਇਸ ਦਲਦਲ ਦੇ ਵਿੱਚੋਂ ਕੱਢ ਚੁੱਕੇ ਹੈ। ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਵਾਗਤ ਹੈ ਬਾਬਾ ਜੀ ਬਹੁਤ।
ਸਤਿ ਸ੍ਰੀ ਅਕਾਲ।
ਬਾਬਾ ਜੀ, ਪਹਿਲਾਂ ਅ, ਤੁਹਾਡਾ ਪੂਰਾ ਨਾਮ ਕੀ ਹੈ?
ਮੇਰਾ ਨਾਮ ਜੀ ਸੁਖਦੀਪ ਸਿੰਘ ਬਾਬਾ ਰਾਮ ਨਾਰਾਇਣ।
ਤੇ ਅ, ਬਾਬਾ ਜੀ, ਮਨਦੀਪ ਦਵਾਖਾਨਾ ਜਿਹੜਾ ਲਿਖਿਆ ਹੈ, ਇਹ ਅ, ਮਨਦੀਪ ਮਤਲਬ ਅ, ਕਿਹਦਾ ਨਾਮ ਹੈ?
ਜੀ। ਇਹ ਅਸੀਂ ਕੰਮ ਕਰਦੇ ਹਾਂ ਦੋ, ਮੇਰੇ ਨਾਲ ਇੱਕ ਹੋਰ ਆ ਮੇਰੇ ਬ੍ਰਦਰ।
ਅੱਛਾ ਜੀ।
ਆਪਣੀ ਸ਼ਾਪ ਹੋਰ ਵੀ ਹੈ ਇੱਕ ਅੰਮ੍ਰਿਤਸਰ ਦੇ ਵਿੱਚ।
ਹਾਂ
ਉਹਦੇ ਨਾਂ ਤੇ ਤੇ ਮੇਰੇ ਨਾਂ ਤੇ, ਦੋਵਾਂ ਤੇ, ਮਨਦੀਪ ਤੇ ਸੁਖਦੀਪ ਦੋਵਾਂ ਦੇ ਨਾਂ ਤੇ ਆਪਣੇ ਦਵਾਖਾਨੇ ਦਾ ਨਾਂ ਰੱਖਿਆ ਗਿਆ ਹੈ।
ਬਾਬਾ ਜੀ, ਅ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਅ, ਇਹ ਦਵਾਖਾਨਾ ਕਰਦੇ ਮਤਲਬ?
ਇਹ ਸਾਨੂੰ ਜੀ ਘੱਟੋ ਘੱਟ ਹੁਣ ਮਤਲਬ ਵੀ ਵੀਹ ਬਾਈ ਬਾਈ ਸਾਲ ਹੋ ਗਏ ਘੱਟੋ ਘੱਟ ਇਹ ਕੰਮ ਕਰਦੇ ਨੂੰ ਮੈਨੂੰ, ਕਿਉਂਕਿ ਉਦੋਂ ਮੀਡੀਆ ਯੁੱਗ ਆ ਗਿਆ। ਹੁਣ ਹੁਣ ਆ ਪੈਡ ਰੂਡ ਪਾਉਣੇ ਜਿਹੜੀ ਵੀ ਹੋਣੀ ਪਾਉਣ ਲੱਗਾ ਮੈਂ ਕੋਈ ਆ ਦੋ ਤਿੰਨ ਸਾਲ ਤੋਂ।
ਵੈਸੇ ਵੀਹ ਬਾਈ ਸਾਲ ਤੋਂ ਕੰਮ ਕਰ ਰਹੇ ਹੋ।
ਹਾਂਜੀ।
ਤੇ ਇਹਦੇ ਚ ਅ, ਜਿਹੜਾ ਤੁਹਾਡੀ ਮਹਾਰਤ ਹੈ, ਉਹ ਅ, ਜਿਵੇਂ ਕਿ ਅ, ਅਸੀਂ ਦੇਖਿਆ ਕਿ ਨਸ਼ਾ ਛੱਡਣ ਵਾਲੇ ਨੌਜਵਾਨ ਆਉਂਦੇ ਆ, ਇਹ ਸ਼ੁਰੂ ਤੋਂ ਹੀ ਤੁਸੀਂ ਇਹ ਜਿਹੜਾ ਨਸ਼ਾ ਹੀ ਛਡਾ ਰਹੇ ਹੋ
ਹਾਂਜੀ, ਮੈਂ ਜੀ ਪਹਿਲਾਂ ਤੋਂ ਇਹ ਕੰਮ ਜਿਹੜਾ ਵੀ ਜਾਨੀ ਗੋਲੀ, ਚਿੱਟਾ, ਡੋਡੇ, ਫੀਮ, ਸ਼ਰਾਬ, ਮੈਂ ਨਸ਼ੇ ਤੇ ਹੀ ਕੰਮ ਕਰਦਾ, ਇਕੱਲੇ ਨਸ਼ੇ ਤੇ ਹੀ ਮੈਨੂੰ ਜ਼ਿਆਦਾ ਜਾਣੀ ਕਿ ਆਪਦਾ ਆਪਦੇ ਆਪ ਨੂੰ ਮੈਂ ਚਿੰਤਕ ਰਹਿਣਾ ਯਾਰ ਵੀ ਮੁੰਡੇ ਸਾਡੇ ਨੌਜਵਾਨੀ ਜਿਹੜੀ ਇਹ ਕਿੱਧਰ ਨੂੰ ਜਾ ਰਹੀ ਹੈ।
ਹੂੰ ਹੂੰ ਹੂੰ
ਮੈਂ ਨਸ਼ੇ ਤੇ ਹੀ ਮੇਰਾ ਜਾਣੀ ਕਿ ਜਿਹੜਾ ਹੈਗਾ ਸਰਚ ਕੀਤਾ ਹੋਇਆ। ਨਸ਼ੇ ਵਾਲਾ ਬੰਦਾ ਜਿੱਡਾ ਮਰਜ਼ੀ ਹੋਵੇ ਆਪਣੇ ਕੋਲੇ, ਆਪਾਂ ਉਹਨੂੰ ਕਹਿ ਦੇਣਾ ਵੀ ਆ ਜਾ ਇੱਕ ਵਾਰ ਮੇਰੇ ਕੋਲੇ ਮਨ ਬਣਾ ਕੇ ਤੂੰ, ਬਾਕੀ ਕੰਮ ਮੇਰਾ। ਠੀਕ ਹੈ ਜੀ। ਦਵਾਈ ਆਪਣੀ ਇਦਾਂ ਦੀ ਆ, ਕਿਸੇ ਕੋਲੇ ਇਸ ਤਰ੍ਹਾਂ ਦੀ ਦਵਾਈ ਦਾ ਤੋੜ ਹੀ ਨਹੀਂ ਹੈਗਾ। ਜਿਹੜਾ ਕੋਈ ਬੰਦਾ ਕਹੇ ਡਾਕਟਰਾਂ ਕੋਲੇ ਇੰਗਲਿਸ਼ ਦਵਾਈ ਤੁਹਾਨੂੰ ਜ਼ਰੂਰ ਮਿਲ ਜੂ, ਨਸ਼ੇ ਬਦਲੇ ਨਸ਼ਾ, ਪਰ ਆਹ ਦਵਾਈ ਨਹੀਂ ਮਿਲੂਗੀ ਆਪਣੇ ਲਈ।
ਹੂੰ ਹੂੰ
ਨਾ ਤੋੜ ਲੱਗੇ, ਨਾ ਭੁੱਖ ਵਾਲੀ ਪ੍ਰੋਬਲਮ, ਨਾ ਨੀਂਦ ਵਾਲੀ ਪ੍ਰੋਬਲਮ। ਕਈ ਬੰਦੇ ਕਹਿ ਦੇਣਗੇ ਬਾਬਾ ਜੇ ਤੋੜ ਰੋਕੂਗੀ ਸਾਡੀ ਤੇ ਇਹਦੇ ਵਿੱਚ ਨਸ਼ਾ ਇਹਦਾ ਮਤਲਬ।
ਹੂੰ
ਮੈਂ ਕਿਹਾ ਜੀ ਮੇਰਾ ਇਹ ਇੱਥੇ ਬੈਠਾ ਮੈਂ, ਤੁਸੀਂ ਇਹਨੂੰ ਚੈੱਕ ਕਰਾ ਲਓ, ਜੇ ਇਹਦੇ ਵਿੱਚ ਨਸ਼ਾ ਆ ਜਾਂਦਾ, ਜਿਹੜੀ ਮਰਜ਼ੀ ਮੈਨੂੰ ਸਜ਼ਾ ਦੇ ਦਿਓ ਜੀ, ਮੇਰਾ ਚੈਲੰਜ ਹੈ।
ਹੂੰ ਹੂੰ ਕਿਉਂਕਿ ਕਈ ਨੌਜਵਾਨਾਂ ਨਾਲ ਜਦੋਂ ਅਸੀਂ ਗੱਲ ਕਰਦੇ ਹਾਂ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਇਹ ਵੀ ਲੋਕਾਂ ਨੇ ਇੱਕ ਕਿੱਤਾ ਬਣਾ ਲਿਆ, ਕਿਉਂਕਿ ਨਸ਼ੇ ਦਾ ਦੌਰ ਹੈ ਤਾਂ ਹਰ ਕੋਈ ਦੁਕਾਨਾਂ ਖੋਲ ਕੇ ਬਹਿ ਗਏ ਜੀ ਨਸ਼ਾ ਛਡਾਉਂਦੇ ਆ, ਪਰ ਉਹ ਜਿਹੜੀ ਦਵਾਈ ਹੈ ਉਹ ਵੀ ਇੱਕ ਨਸ਼ੇ ਦੇ ਤੌਰ ਤੇ, ਜਿੰਨਾ ਚਿਰ ਦਵਾਈ ਲੈਂਦੇ ਆ ਉਹ ਫੇਰ ਫੇਰ ਉਹੀ ਹਾਲ ਹੁੰਦਾ, ਮਤਲਬ ਜਦੋਂ ਦਵਾਈ ਛੱਡ ਦੋ।
ਹਾਂਜੀ ਜੀ, ਬਹਿ ਗਏ ਜੀ। ਉਹ ਜੀ ਢਿੱਲੋਂ ਸਾਹਿਬ, ਮੈਂ ਐਤਕੀ ਵੀ ਵੀਡੀਓ ਦੇ ਵਿੱਚ ਬੋਲ ਕੇ ਕਹਿਣਾ, ਮੈਂ ਪਹਿਲਾਂ ਵੀ ਬੇਨਤੀ ਕਰ ਚੁੱਕਿਆ।
ਹੂੰ
ਮੈਂ ਇੱਕ ਤਾਂ ਨੌਜਵਾਨਾਂ ਨੂੰ ਇਹ ਬੇਨਤੀ ਕਰਦਾ ਵੀ ਤੁਸੀਂ ਘਰੇ ਬੈਠੇ ਆਨਲਾਈਨ ਕਿਸੇ ਨੂੰ ਪੈਸੇ ਨਹੀਂ ਪਾਉਣੇ, ਕਿਸੇ ਤੋਂ ਦਵਾਈ ਨਹੀਂ ਮੰਗਾਉਣੀ।
ਹਾਂ, ਕਿਉਂਕਿ ਇਹ ਸਿਲਸਿਲਾ ਬੜਾ ਚੱਲਿਆ।
ਉਹਦੇ ਵਿੱਚ ਮੈਂ ਵੀ ਆ, ਮੈਂ ਕਿਹਾ ਉਹਦੇ ਵਿੱਚ ਮੈਂ ਵੀ ਹਾਜ਼ਰ ਹਾਂ।
ਹੂੰ
ਮੈਂ ਆਪਣੇ ਆਪ ਨੂੰ ਪਹਿਲਾਂ ਰੱਖਦਾ, ਬਾਕੀ ਬਾਅਦ ਚ ਰੱਖਦਾ।
ਹੂੰ
ਇਹ ਨਹੀਂ ਕਹਿੰਦਾ ਵੀ ਮੈਂ ਚੰਗਾ ਨਹੀਂ, ਮੈਂ ਕਹਿੰਦਾ ਵੀ ਜਿਹੜਾ ਮੀਡੀਆ ਇਹ ਜਾਂ ਆਪਣਾ ਯੁੱਗ ਚੱਲਿਆ ਇਹ, ਇਹਦੇ ਵਿੱਚ ਮੇਰੇ ਵਰਗੇ ਜਣਾ ਕਣੇ ਚਾਰ ਸ਼ੀਸ਼ੀਆਂ ਰੱਖ ਕੇ ਕਹਿੰਦਾ ਜੀ ਮੈਂ ਨਸ਼ਾ ਛੁਡਾ ਦੂੰ, ਮੇਰਾ ਵਾਅਦਾ, ਮੇਰਾ ਫਲਾਨਾ। ਮੁੰਡੇ ਬੈਠੇ ਘਰੋਂ ਆਨਲਾਈਨ ਪੈਸੇ ਗੂਗਲ ਪੇ ਕਰ ਦਿੰਦੇ ਆ ਤੇ ਭੇਜ ਦਿੰਦੇ ਆ ਬੁਖਾਰ ਵਾਲੀਆਂ ਗੋਲੀਆਂ। ਆ ਮੁਹਾਲੀ ਦਾ ਇੱਕ ਠੱਗ ਬੈਠਾ ਇਦਾਂ ਦਾ, ਮੈਂ ਉਹਦੇ ਨਾਲ ਗੱਲ ਵੀ ਕੀਤੀ ਆ। ਇਸ ਕਰਕੇ ਜਿਹੜੀ ਦਵਾਈ ਹੈ ਇਹ ਦੇਸੀ, ਨਾ ਇਹਦੇ ਵਿੱਚ ਕੋਈ ਇੰਗਲਿਸ਼ ਹੈ, ਦੇਸੀ ਦਵਾਈ ਆ, ਆਪਣੀ ਆਪ ਦੀ ਬਣਾਈ ਆ ਹੱਥੀਂ ਤਿਆਰ ਕਰਕੇ।
ਹੂੰ
ਜਦੋਂ ਮਰਜ਼ੀ ਕੋਈ ਬੁੜੀ ਖਾਵੇ, ਕੁੜੀ ਖਾਵੇ, ਬੁੜਾ ਖਾਵੇ, ਬਜ਼ੁਰਗ, ਕੋਈ ਮਰਜ਼ੀ ਖਾ ਲੇ। ਮੇਰੇ ਹਾਂਜੀ
ਮਤਲਬ ਇਹ ਮੈਂ ਉਹੀ ਪੁੱਛਣ ਲੱਗਿਆ ਸੀ, ਕਿਉਂਕਿ ਵੈਸੇ ਕੈਪਸੂਲ ਹੈ, ਪਰ ਇਹ ਜਿਹੜੀ ਦਵਾਈ ਹੈ ਤੁਹਾਡੀ ਇਹ ਬਿਲਕੁਲ ਦੇਸੀ ਹੈ, ਆਰਗੈਨਿਕ?
ਜੀ ਦੇਸੀ ਬਿਲਕੁਲ ਜੀ। ਮੈਂ ਕਿਹਾ ਆਪਦਾ ਪੰਸਾਰੀ ਤੋਂ ਸਮਾਨ ਲਿਆ ਕੇ ਬਣਾ ਕੇ ਕੁੱਟ ਕੇ ਆਪ ਬਣਾਈ ਦੀਆਂ, ਆਪ ਤਿਆਰ ਕਰੀ ਦੀਆਂ। ਇਹ ਨਹੀਂ ਵੀ ਆਪਾਂ ਕਿਸੇ ਤੋਂ ਤਿਆਰ ਕਰਦੇ ਆ ਜਾਂ ਆਪਾਂ ਕਿਸੇ ਤੋਂ ਖਰੀਦ ਕੇ ਲਿਆ ਕੇ ਵੇਚਦੇ ਆ, ਇਸ ਤਰ੍ਹਾਂ ਦਾ ਕੁਝ ਨਹੀਂ ਹੈਗਾ।
ਹੂੰ
ਇਹ ਆਪਣੀ ਆਪ ਦਾ ਫਾਰਮੂਲਾ ਵਧੀਆ, ਨਾਲੇ ਕਿ ਕੋਈ ਬੰਦਾ ਇਹ ਕਹਿ ਕੇ ਵਿਖਾਵੇ ਵੀ ਇਹਦੇ 'ਚ ਕੋਈ ਤੋੜ ਲੱਗੀ। ਹਾਂ, ਜਿਹੜੀ ਦਵਾਈ ਤੇ ਦਵਾਈ ਲੱਗਣੀ, ਆਪਾਂ ਕਹਿੰਦੇ ਵੀ ਜੇ ਨਸ਼ਾ ਛੱਡਦੇ ਆ ਤਾਂ ਦਵਾਈ ਲੱਗ ਜਾਂਦੀ ਆ, ਉਹ ਕਿਹੜੀ ਦਵਾਈ ਲੱਗਦੀ ਆ?
ਹੂੰ ਹੂੰ ਨਹੀਂ ਜੀ, ਬਿਲਕੁਲ
ਜਿਹਦੇ ਵਿੱਚ ਨਸ਼ਾ। ਉਹ ਜਿੰਨਾ ਚਿਰ ਹੁਣ ਆਪਣੇ ਮੁੰਡੇ ਆ ਮਤਲਬ ਡਾਕਟਰਾਂ ਕੋਲੇ ਜਾਂਦੇ, ਉਹ ਜੀਭ ਵਾਲੀ ਗੋਲੀ ਲਾਤੀ ਜਾਂ ਉਹਨਾਂ ਨੇ ਕੋਈ ਹੋਰ ਕੋਈ ਨਸ਼ੇ ਵਾਲੀ ਗੋਲੀ ਲਾਤੀ, ਉਹ ਨਸ਼ੇ ਵਿਚਾਰੇ ਖਾਈ ਜਾਂਦੇ ਆ।
ਮੈਂ ਉਹੀ ਗੱਲ ਕਰਨ ਲੱਗਿਆ ਸੀ।
ਉਹ ਫਿਰ ਜਦੋਂ ਮਾਂ ਪਿਓ ਨੂੰ ਕਹਿੰਦੇ ਵੀ ਸਾਨੂੰ ਜੀ ਉਸੇ ਡਾਕਟਰ ਤੋਂ ਦਵਾਈ ਦਵਾਓ, ਕਿਉਂ?
ਹੂੰ ਨਸ਼ਾ
ਕਿਉਂਕਿ ਉਹਦੇ ਵਿੱਚ ਨਸ਼ਾ ਹੈ, ਨਸ਼ੇ ਬਦਲੇ ਨਸ਼ਾ। ਮੈਂ ਹੁਣ ਵੀ ਕਹਿ ਦਿੰਦਾ ਹੁੰਦਾ ਵੀ ਭਾਈ ਮੇਰੀ ਦਵਾਈ ਘੰਟਾ ਲਵੇ, ਮੇਰੀ ਦਵਾਈ ਅੱਧਾ ਘੰਟਾ ਲਵੇ ਕੰਮ ਕਰਨ ਤੇ। ਜੇ ਤੁਸੀਂ ਕਹੋ ਵੀ ਖਾਂਦੇ ਸਾਰ ਐਕਟਿਵ ਕਰ ਦੂ, ਇਹ ਕੰਮ ਨਹੀਂ। ਦਵਾਈ ਲੈਣੀ ਲੈ ਲਾ, ਭਾਵੇਂ ਦੀ ਆਪਦਾ ਮਨ ਬਣਾ ਲਾ। ਕਹਿੰਦੇ ਨਹੀਂ ਬਾਬਾ ਕੋਈ ਗੱਲ ਨਹੀਂ, ਚਾਹ ਪਾਣੀ ਪੀ ਕੇ ਘੰਟੇ ਬਾਅਦ ਸਾਨੂੰ ਅਸਰ ਹੋ ਜੂ, ਕੋਈ ਗੱਲ ਨਹੀਂ। ਕਿਉਂਕਿ ਦੇਸੀ ਦਵਾਈਆਂ ਇਹ ਕੰਮ ਹੌਲੀ ਹੌਲੀ ਕਰਦੀਆਂ।
ਦੇਸੀ ਹੌਲੀ ਹੌਲੀ।
ਹਾਂਜੀ, ਇਹ ਇਹਨਾਂ ਨੂੰ ਬੱਚਿਆਂ ਨੂੰ ਪਹਿਲਾਂ ਸਮਝਾਈਦਾ। ਫਿਰ
ਇਹਦਾ ਮਤਲਬ ਬਾਬਾ ਜੀ ਜਿਹੜਾ ਸਰਕਾਰੀ ਹਸਪਤਾਲਾਂ ਦੇ ਵਿੱਚ ਸਰਕਾਰ ਇਹਦਾ ਮਤਲਬ ਜਿਹੜੀਆਂ ਗੋਲੀਆਂ ਜੀਭ ਵਾਲੀਆਂ ਦੇ ਰਹੀਆਂ, ਉਹ ਕਹਿ ਤਾਂ ਇਸ ਕਰਕੇ ਦੇ ਰਹੇ ਆ ਵੀ ਅਸੀਂ ਨਸ਼ਾ ਛਡਾ ਰਹੇ ਆ, ਪਰ ਇਹਦਾ ਮਤਲਬ ਉਹ ਵੀ ਇੱਕ ਨਸ਼ਾ ਹੀ ਦੇ ਰਹੇ ਆ।
ਹੂੰ। ਉਹ ਜੀ ਇੱਕ ਨਸ਼ਾ ਛਡਾਉਣ ਤੇ ਕਹਿ ਕੇ ਵੀ ਨਸ਼ਾ ਛਡਾਉਣੇ ਅਸੀਂ, ਉਹ ਇੱਕ ਜ਼ਹਿਰ ਦੇ ਰਹੇ ਆ, ਮਿੱਠੀ ਜ਼ਹਿਰ ਜਿਹਨੂੰ ਮੈਂ ਪੰਜਾਬੀ ਚ ਕਹਿ ਦਿੰਦਾ, ਮਿੱਠੀ ਜ਼ਹਿਰ ਦੇ ਰਹੇ ਆ ਆਪਣੀ ਨੌਜਵਾਨੀ ਨੂੰ ਖਤਮ ਕਰਨ ਲਈ, ਆਪਣੇ ਨੌਜਵਾਨਾਂ ਨੂੰ ਖਤਮ ਕਰਨ ਲਈ।
ਨਾ।
ਨਾ ਉਹ ਬੰਦਾ ਕਦੇ ਵੀ ਮੇਰਾ ਵਾਅਦਾ ਨਹੀਂਗਾ, ਮੈਂ ਲਿਖਤੀ ਰੂਪ ਚ ਕਹਿੰਦਾ, ਮੈਂ ਆਨਲਾਈਨ ਤੁਹਾਨੂੰ ਇਹ ਕਹਿਣਾ ਕੈਮਰੇ ਦੇ ਸਾਹਮਣੇ, ਨਾ ਤਾਂ ਬੱਚਾ ਪੈਦਾ ਹੋਵੇ ਬੰਦਾ ਕਰੇ, ਨਾ ਜਨਾਨੀ ਦੇ ਲਾਇਕ ਰਵੇ ਉਹ ਗੋਲੀ ਖਾ ਕੇ ਜੀਭ ਵਾਲੀ।
ਹੂੰ। ਅੱਛਾ, ਇੰਨੀ ਖਤਰਨਾਕ ਚੀਜ਼ ਹੈ।
ਮੇਰੇ ਕੋਲੇ ਇੱਥੇ ਮੈਂ ਕਿਹਾ ਜੀ ਇੰਨੀ ਭੈੜੀ ਆ, ਮੈਂ ਮੁੰਡਿਆਂ ਨੂੰ ਕਹਿੰਦਾ ਹੁੰਦਾ ਵੀ ਜਦੋਂ ਤੁਸੀਂ ਗੋਲੀ ਲੈਂਦੇ ਤੁਹਾਨੂੰ ਡਾਕਟਰ ਨੇ ਕਿਹਾ ਵੀ ਕਿਵੇਂ ਖਾਣੀ ਹੈ, ਕਿਵੇਂ ਇਸਤੇਮਾਲ ਕਰਨੀ ਆ? ਨਹੀਂ ਬਾਬਾ ਜੀ ਸਾਨੂੰ ਤਾਂ ਨਹੀਂ ਦੱਸਿਆ। ਉਹ ਜੀਭ ਥੱਲੇ ਰੱਖ ਕੇ ਢਿੱਲੋਂ ਸਾਹਿਬ ਦਸ ਮਿੰਟ ਬੋਲਣਾ ਨਹੀਂ ਕਿਸੇ ਨਾਲ, ਉਹ ਜਿਹੜਾ ਗੋਲੀ ਦਾ ਅਸਰ ਹੈ ਉਹ ਤੁਹਾਨੂੰ ਮਿਲ ਗਿਆ, ਉਹਨੂੰ ਬਾਅਦ ਚ ਬਾਹਰ ਥੁੱਕਣਾ ਹੈ, ਪਾਣੀ ਨਾਲ ਕੁਰਲੀ ਕਰਕੇ ਬਾਹਰ ਉਹਨੂੰ ਸਿੱਟਣਾ, ਅੰਦਰ ਨਹੀਂ ਲੈ ਕੇ ਜਾਣੀ।
ਅੱਛਾ, ਪਰ ਇਹ ਚੀਜ਼ ਆਮ ਕਿਸੇ ਨੂੰ ਪਤਾ ਨਹੀਂ।
ਐਡੀ ਚੀਜ਼ ਭੈੜੀ ਆ ਉਹ। ਨਹੀਂ ਪਤਾ। ਮੈਂ ਇੱਥੇ ਮੁੰਡਿਆਂ ਨੂੰ ਕਹਿੰਦਾ ਨਾ ਪੁੱਤ ਜੇ ਤੁਸੀਂ ਖਾਂਦੇ ਆ ਦਵਾਈ ਲੈਂਦੇ ਆ ਕਿਸੇ ਡਾਕਟਰ ਤੋਂ, ਉਹ ਤੋਂ ਤਰੀਕਾ ਪੁੱਛਿਆ ਕਰੋ। ਉਹ ਕਹਿੰਦੇ ਸਾਨੂੰ ਦੱਸਿਆ ਨਹੀਂ ਜੀ, ਸਾਨੂੰ ਤਾਂ ਇਹ ਪੁੱਛਿਆ ਵੀ ਕਿੰਨੇ ਪੱਤੇ ਲੈਣੇ ਆ, ਬਸ ਤੁਹਾਨੂੰ ਲਿਖ ਤੇ ਲਿਖ ਕੇ ਸਾਨੂੰ ਓਨੇ ਪੱਤੇ ਮਿਲ ਗਏ। ਕੋਈ ਤਿੰਨ ਸੌ ਅੱਸੀ ਦਾ ਕਹਿੰਦਾ, ਕੋਈ ਚਾਰ ਸੌ ਦਸ ਦਾ ਕਹਿੰਦਾ, ਕੋਈ ਚਾਰ ਸੌ ਵੀਹ ਦਾ
ਤੁਹਾਡੇ ਕਹਿਣ ਦਾ ਭਾਵ ਉਹ ਇੰਨੀ ਖਤਰਨਾਕ ਹੈ ਵੀ ਉਹਨੂੰ ਅੰਦਰ ਵੀ ਨਹੀਂ ਲੰਘਾਉਣਾ।
ਨਹੀਂ ਲੰਘਾਉਣੀ ਜੀ, ਜਿਹੜਾ ਮਰਜ਼ੀ। ਮੈਂ ਤੁਹਾਨੂੰ ਕਹਦਾ, ਮੈਂ ਹੁਣ ਵੀ ਕੈਮਰੇ ਦੇ ਸਾਹਮਣੇ ਬੋਲੀ ਜਾਂਦਾ ਵੀ ਵੱਡੇ ਵੱਡੇ ਡਾਕਟਰ ਆ, ਭਾਵੇਂ ਦੀ ਕੋਈ ਅਮਰੀਕਾ ਦਾ ਹੋਵੇ ਭਾਵੇਂ ਆਪਣੇ ਹਿੰਦੁਸਤਾਨ ਦਾ ਹੋਵੇ, ਉਹ ਮੈਨੂੰ ਆ ਕੇ ਚੈਲੰਜ ਕਰੇ ਵੀ ਬਾਬਾ ਇਹ ਗੱਲ ਗਲਤ ਹੈ, ਕਵੇ ਤਾਂ ਸਹੀ ਕੋਈ ਆ ਕੇ ਮੈਨੂੰ।
ਹੂੰ।
ਮੈਂ ਚੈਲੰਜ ਕਰਦਾ ਸਿੱਧਾ। ਉਹ ਮੈਨੂੰ ਪਤਾ ਇਹਦੇ ਵਿੱਚ ਕੀ ਹੈ, ਨਹਿਰੋਫੀਨ ਹੈ। ਨਹਿਰੋਫੀਨ ਆਪਾਂ ਨੂੰ ਕੀ ਕਰਦੀ ਜਾ ਕੇ ਅੰਦਰ, ਲੀਵਰ ਨੂੰ ਨੁਕਸਾਨ, ਗੁਰਦਿਆਂ ਨੂੰ ਨੁਕਸਾਨ, ਜਿਹਦੇ ਵਿੱਚ ਕਿ ਨੌਜਵਾਨ ਜਿਹੜੇ ਨਮਰਦ ਹੋ ਜਾਂਦੇ ਵਿਚਾਰੇ। ਇੱਥੇ ਮੇਰੇ ਕੋਲ ਇਹੋ ਜਿਹੇ ਕੇਸ ਆਏ ਆ ਵੀ ਬਾਬਾ ਤੂੰ ਤਾਂ ਸਾਨੂੰ ਗੱਲਾਂ ਸੁਣ ਕੇ ਤੇਰੀਆਂ ਸਾਡੇ ਕੰਨ ਖੁੱਲ ਕੇ ਸਾਨੂੰ ਪਤਾ ਸਾਡੇ ਨਾਲ ਤਾਂ ਕੁਛ ਹੋਇਆ ਪਿਆ। ਮੈਂ ਕਿਹਾ ਹੋਣਾ ਹੀ ਆ ਪੁੱਤ ਜਦੋਂ ਤੁਸੀਂ ਗੋਲੀਆਂ ਖਾਂਦੇ ਜੀਭ ਵਾਲੀਆਂ।
ਹੂੰ।
ਮੁੰਡੇ ਆਪਾਂ ਨੂੰ ਜਿਵੇਂ ਮੰਗਤੇ ਨਹੀਂ ਹੁੰਦੇ, ਆਪਾਂ ਜਾ ਕੇ ਲਾਈਨ 'ਚ ਲੱਗ ਜਾਂਦੇ ਸਰਕਾਰੀ ਹਸਪੀਟਲਾਂ 'ਚ।
ਅਸੀਂ ਕਈ ਵਾਰ ਅਸੀਂ ਖਬਰਾਂ ਵੀ ਸਾਂਝੀਆਂ ਕੀਤੀਆਂ, ਹਸਪਤਾਲਾਂ ਦੇ ਵਿੱਚ ਸਵੇਰੇ ਲਾਈਨਾਂ ਲੱਗਦੀਆਂ, ਜਿਹਦੇ 'ਚ ਨੌਜਵਾਨਾਂ ਤੋਂ ਲੈ ਕੇ ਬਜ਼ੁਰਗ ਸਿਆਣੀ ਉਮਰ ਦੇ, ਉਹ ਵੀ ਦਿਹਾੜੀਦਾਰ ਸਾਡੇ ਭਰਾ ਜਿਹੜੇ ਮਜ਼ਦੂਰ, ਉਹ ਵੀ ਜਾ ਕੇ ਲਾਈਨਾਂ 'ਚ ਲੱਗੇ
ਹਾਂਜੀ। ਲੱਗੇ ਹੁੰਦੇ ਆ। ਹੁਣ ਜੇ ਕੋਈ ਬੰਦਾ ਮੰਨ ਲਓ ਨੌਜਵਾਨ ਮੁੰਡੇ ਆ ਜਿਹੜੇ, ਉਹ ਕਹਿੰਦੇ ਬਾਬਾ ਅਸੀਂ ਤਾਂ ਮਹੀਨੇ ਕੁ 'ਚ ਡੈੱਡ ਹੋ ਗਏ। ਵੀ ਮੈਂ ਕਿਹਾ ਕੋਈ ਵੀ ਮੈਨੂੰ ਕੇਸ ਵਿਖਾਓ, ਕੋਈ ਕੁੜੀ ਛੇੜੀ ਦਾ, ਕੋਈ ਬੁੜੀ ਛੇੜੀ ਦਾ, ਤੁਸੀਂ ਕਿਉਂ ਨਹੀਂ ਛੇੜਦੇ, ਤੁਹਾਡੇ ਪੱਲੇ ਕੁਛ ਨਹੀਂ। ਉਹ ਕਹਿੰਦੇ ਬਾਬਾ ਸੱਚ ਹੈ ਇਹ ਗੱਲ ਦਾ, ਸਾਡੇ ਦਾ ਪਿਸ਼ਾਬ ਕਰਦੇ। ਮੈਂ ਕਿਹਾ ਮੈਂ ਤਾਂ ਸਿੱਧਾ ਹੀ ਕਹਿੰਦਾ ਨਾ ਵੀ ਗਿੱਟਾਂ ਦੇ ਪੈਣ ਲੱਗ ਪਿਆ। ਕਹਿੰਦੇ ਹਾਂਜੀ। ਕਿਉਂ ਨਮਰਦ ਹੋ ਗਏ? ਉਹ ਗੋਲੀ ਇਹੋ ਜਿਹੀ ਆ ਜੀਭ ਵਾਲੀ ਖਾਸ ਕਰਕੇ, ਉਹ ਗੋਲੀ ਤੇ ਇੱਕ ਪ੍ਰੇਗਾ ਜਿਹੜੇ ਲਾਲ ਜਿਹੇ ਕੈਪਸੂਲ ਚੱਲੇ ਆ, ਉਹਦਾ ਚਲੋ ਕਲਰ ਤਾਂ ਕਈ ਵਾਰ ਹਰਾ ਹੋ ਜਾਂਦਾ, ਕਈ ਵਾਰ ਕਿਸ ਤਰ੍ਹਾਂ ਦਾ ਹੁੰਦਾ, ਪਰੇਗਾ ਉਹਦਾ ਨਾਮ ਹੈ। ਪਰੇਗਾ ਇੱਕ ਉਹ ਆ ਜਿਹੜਾ ਕਿ ਵਰਤਿਆ ਕਦੋਂ ਜਾਂਦਾ, ਕਿਹਦੇ ਲਈ ਵਰਤਿਆ ਜਾਂਦਾ। ਆਪਣੇ ਮੁੰਡਿਆਂ ਨੇ ਉਹਨੂੰ ਵੀ ਨਸ਼ਾ ਬਣਾ ਲਿਆ, ਪਰੇਗਾ ਖਾਣ ਲੱਗ ਪਏ, ਲੀਵਰ ਖਰਾਬ ਹੋ ਗਏ।
ਅੱਛਾ, ਹੁਣ ਆਉਂਦੇ ਆ ਆਪਣੀ ਦਵਾਈ ਤੇ, ਹਨਾ।
ਜੀ
ਤੁਸੀਂ ਹੁਣ ਤੱਕ ਜੇ ਗੱਲ ਕੀਤੀ ਜਾਵੇ ਚਿੱਟੇ ਦੀ, ਕਿਉਂਕਿ ਚਿੱਟੇ ਬਾਰੇ ਕਿਹਾ ਜਾਂਦਾ ਕਿ ਜਿਹੜਾ ਜਿਹਦੇ ਸੰਗ ਚੋਂ ਲੰਘ ਗਿਆ ਜੀ ਚਿੱਟਾ ਨਹੀਂ ਛੱਡ ਸਕਦਾ ਜਾਂ ਛੱਡਣ ਵੇਲੇ ਤਕਲੀਫ ਬਹੁਤ ਆਉਂਦੀ ਹੈ।
ਜੀ ਹੂੰ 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 ਹੂੰ
ਤੁਸੀਂ ਹੁਣ ਤੱਕ ਕਿੰਨੇ ਕੁ ਮੁੰਡਿਆਂ ਦਾ ਚਿੱਟਾ ਛਡਾ ਚੁੱਕੇ?
ਮੇਰੇ ਕੋਲੇ ਜੀ ਗਿਣਤੀ ਦੇ ਹਿਸਾਬ ਨਾਲ ਜੇ ਆਪਾਂ ਵੇਖ ਗਏ ਵੀ ਡੋਡੇ ਫੀਮ ਵਾਲੇ ਕੱਢ ਲਓ ਇੱਕ ਲੱਖ ਤੇਤੀ ਚੌਂਤੀ ਹਜ਼ਾਰ ਚੋਂ, ਉਹਨਾਂ ਵਿੱਚ ਕੁੜੀਆਂ ਵੀ ਹਾਜ਼ਰ ਆ ਥੋੜ੍ਹੀਆਂ ਜਿਹੀਆਂ, ਤੇ ਇਹਦੇ ਵਿੱਚ ਮੰਨ ਲਓ ਵੀ ਤੁਸੀਂ ਪੰਜਾਹ ਸੱਠ ਹਜ਼ਾਰ ਮੁੰਡਾ ਤਾਂ ਮਾਮੂਲੀ ਹੈ ਨਾ ਮੇਰੇ ਕੋਲੇ ਚਿੱਟੇ ਵਾਲੇ ਜਿਹੜੇ ਛੱਡ ਕੇ ਗਏ ਆ ਪੂਰੇ।
ਚਿੱਟਾ ਛੱਡ ਜਿਹੜੇ ਸਕਸੈਸਫੁਲੀ ਛੱਡ ਚੁੱਕੇ ਆ,
ਮੈਂ ਕਹਿੰਦਾ ਇੱਕ ਨੰਬਰ। ਅੱਜ ਵੀ ਆਪਾਂ ਮੁਲਾਕਾਤ ਆ, ਮੈਂ ਬੱਚਿਆਂ ਦੀ ਜ਼ਿੰਦਗੀ ਦਾ ਭਵਿੱਖ ਆ, ਕਿਸੇ ਨੇ ਸ਼ਾਦੀ ਕਰਨੀ, ਕਿਸੇ ਨੇ ਕੁਛ, ਆਪਾਂ ਨਹੀਂ ਉਹ ਗੱਲਾਂ ਕਰਦੇ, ਕੈਮਰੇ ਤੇ ਨਹੀਂ ਕਰਨ ਵਾਲੀਆਂ ਹੁੰਦੀਆਂ ਜੀ, ਨਹੀਂ ਵਿਖਾ ਸਕਦੇ।
ਕੈਮਰੇ ਤੇ ਨਹੀਂ ਦਿਖਾ ਸਕਦੇ। ਬਿਲਕੁਲ।
ਤੁਹਾਨੂੰ ਮੈਂ ਉਹ ਮਿਲਾਵਾਂ ਤੇ ਤੁਹਾਨੂੰ ਉਹ ਮੁੰਡੇ ਦੱਸਣ ਬੋਲ ਕੇ ਤੇ ਤੁਹਾਡੇ ਜ਼ਮੀਨ ਹਿੱਲ ਜੂਗੀ ਪੈਰ ਥੱਲੋਂ, ਯਾਰ ਵੀ ਇਹ ਮੁੰਡਾ ਉਹ ਆ।
ਹੂੰ
ਐਦਾਂ ਦੇ ਮੁੰਡੇ ਮੈਂ ਕੀਤੇ ਆ ਜਿਹੜੇ ਕਿ ਚੰਗੇ ਚੰਗੇ ਭਾਵੇਂ ਚਾਰ ਗ੍ਰਾਮੀਆਂ ਲਾਉਂਦੇ ਆ, ਭਾਵੇਂ ਟੀਕੇ ਨਾਲ ਜਾਂ ਪੰਨੀ ਨਾਲ, ਪਰ ਮੇਰੇ ਕੋਲੇ ਇੱਕ ਵਾਰ ਪਹੁੰਚਣ ਦੀ ਦੇਰ ਹੈ। ਉਸੇ ਦਿਨ ਤੋਂ ਮੈਂ ਅਗਲੇ ਨੂੰ ਕਹਿੰਦਾ ਭਾਵੇਂ ਬਿਨਾਂ ਖਾਧੇ ਤੋਂ ਆ ਜੀ ਮੇਰੇ ਕੋਲੇ,
ਹੂੰ
ਇੱਕ ਵਾਰ ਆ ਜੀ ਸਦਿਆਂ, ਤੈਨੂੰ ਮੈਂ ਪਹਿਲੀ ਡੋਜ਼ ਦਊਂ, ਦੂਜੀ ਦਊਂ, ਤੀਜੀ ਦਊਂ, ਮੇਰੇ ਕੋਲੇ ਰਹਿ ਭਾਵੇਂ ਸਾਰਾ ਦਿਨ। ਮੰਨਦੇ ਆ, ਕਹਿੰਦੇ ਬਾਬਾ ਵਾਕਈ ਸਹੀ ਆ।
ਕਈ ਇਸ ਗੱਲ ਤੋਂ ਡਰਦੇ ਆ ਜੀ, ਕਿਉਂਕਿ ਜੇ ਅਸੀਂ ਲਵਾਂਗੇ ਤਕਲੀਫ ਹੋਊਗੀ, ਨਸ਼ਾ ਛੱਡਾਂਗੇ, ਮਤਲਬ ਇਹੋ ਜਿਹਾ ਤੁਹਾਡੇ ਕਹਿਣ ਦਾ ਭਾਵ ਵੀ ਤੁਹਾਡਾ ਦਾਅਵਾ ਹੈ ਵੀ ਤਕਲੀਫ ਨਹੀਂ ਆਉਣ ਦਿੰਦੇ।
ਇਹ ਮੈਂ ਕਿਹਾ ਜੀ ਇਹ ਗੱਲਾਂ ਦੋ ਆ ਇਹਦੇ ਚ ਢਿੱਲੋਂ ਸਾਹਿਬ, ਇੱਕ ਤਾਂ ਹੈਗੀ ਇਹ, ਇੱਕ ਹੋਰ ਵੀ ਆ। ਉਹ ਮੁੰਡੇ ਮੇਰੇ ਕੋਲੇ ਡਰਦੇ ਪਹਿਲਾਂ ਮਾਂ ਪਿਓ ਨੂੰ ਡਰਦੇ ਹੁੰਦੇ, ਉਹ ਸੈਂਟਰ ਸੁੰਟਰ ਨਹੀਂ ਚਕਾਉਂਦੇ ਚੋਰੀ ਫੋਨ ਕਰਕੇ।
ਹਾਂ। ਹੂੰ ਹੂੰ
ਉਹ ਮੈਨੂੰ ਫੋਨ ਤੇ ਪੁੱਛਦੇ, ਬਾਬਾ ਤੂੰ ਦਾਖਲ ਤਾਂ ਨਹੀਂ ਕਰਦਾ ਸਾਨੂੰ? ਮੈਂ ਕਿਹਾ ਪੁੱਤ ਮੇਰੇ ਕੋਲ ਤਾਂ ਆਪਦੇ ਪੈਣ ਜੋਗੀ ਜਗ੍ਹਾ, ਮੈਂ ਕਿੱਥੇ ਦਾਖਲ ਰੱਖਣਾ ਤੁਹਾਨੂੰ, ਮੈਂ ਤਾਂ ਦਵਾਈ ਦਿੰਦਾ, ਮੇਰੇ ਕੋਲੇ ਆਓ। ਜਿਹੜਾ ਬੱਚਾ ਮੇਰੇ ਕੋਲੇ ਇੱਕ ਵਾਰ ਆ ਜਾਂਦਾ ਉਹ ਮਾਪਿਆਂ ਨੂੰ ਕਹਿੰਦਾ ਤੁਸੀਂ ਮੈਨੂੰ ਬਾਬੇ ਕੋਲੇ ਲੈ ਕੇ ਚੱਲੋ।
ਬਾਬੇ ਕੋਲ ਲੈ,
ਮੈਂ ਇੱਕ ਇਸ ਤਰ੍ਹਾਂ ਦੀ ਮਤਲਬ ਵੀ ਜਿਵੇਂ ਕਾਉਂਸਲਿੰਗ ਕਰਦੇ ਆਪਾਂ ਬੰਦੇ ਦੀ ਬੜੇ ਪਿਆਰ ਨਾਲ ਸਮਝਾ ਕੇ।
ਕਿਉਂਕਿ ਇੱਕ ਚੀਜ਼ ਤੁਹਾਡੀ ਗੱਲ ਵਿਚਕਾਰ ਹੈ, ਇਹ ਨਸ਼ਾ ਛੱਡਣ ਲਈ ਦਵਾਈ ਦੇ ਨਾਲ ਨਾਲ ਕਾਉਂਸਲਿੰਗ ਬਹੁਤ ਜ਼ਰੂਰੀ ਹੈ ਨਾ।
ਹਾਂਜੀ, ਬਹੁਤ ਜ਼ਰੂਰੀ ਹੈ ਜੀ ਇਹ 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 ਜਿਹੜਾ ਪਿਆਰ ਆ ਨਾ, ਨਹੀਂ ਕਰਦੇ ਜੀ, ਇੰਨਾ ਟਾਈਮ ਹੀ ਨਹੀਂ ਹੁੰਦਾ ਕਿਸੇ ਕੋਲੇ।
ਹਾਂ, ਆਮ ਤੌਰ ਤੇ ਇਹ ਡਾਕਟਰ ਕਰਦੇ ਨਹੀਂ।
ਉਹ ਤਾਂ ਕਹਿੰਦਾ ਤੁਸੀਂ ਪਰਚੀ ਬਣਾਤੀ ਆ, ਚੱਕੋ ਦਵਾਈ ਲਓ ਉੱਥੋਂ ਲੈ ਕੇ ਸਾਨੂੰ ਦਵਾਈ ਵਿਖਾ ਜਾਓ ਵੀ ਸਾਡੀ ਦੁਕਾਨ ਤੋਂ ਲਈ ਆ ਨਾ, ਬਾਹਰੋਂ ਤਾਂ ਨਾ ਲਈ ਕਿਤੋਂ, ਕਿਉਂਕਿ ਫਿਰ ਉਹ ਉਹਨਾਂ ਦੀ ਦਵਾਈ ਵਿਕੂਗੀ ਤੇ ਨਾਲ ਉਹਨਾਂ ਦਾ ਪੈਸਾ ਵੀ ਆਊਗਾ।
ਹੂੰ ਬਿਲਕੁਲ ਬਿਲਕੁਲ, ਉਹ ਤਾਂ ਬਿਜ਼ਨਸ ਹੈ।
ਹਾਂ, ਬਿਜ਼ਨਸ ਬਣਾ ਲਿਆ। ਮੈਂ ਅਗਲੇ ਨੂੰ ਕਹਿਣਾ ਬਈ ਕੋਈ ਨਹੀਂ ਪਿਆਰ ਨਾਲ, ਮੈਂ ਮਾਂ ਪਿਓ ਨੂੰ ਵੀ ਕਹਿ ਕੇ ਭੇਜਦਾ ਵੀ ਇਹਨਾਂ ਨੂੰ ਬੱਚੇ ਨੂੰ ਜਿੰਨਾ ਵੀ ਪਿਆਰ ਕਰੋਗੇ ਓਨਾ ਹੀ ਛੇਤੀ ਨਸ਼ਾ ਛੱਡੂਗਾ। ਇਹਨੂੰ ਵਾਰ-ਵਾਰ ਬੁਲਾਓ, ਇਹਨੂੰ ਪਾਣੀ ਧਾਣੀ, ਚਾਹ ਪਾਣੀ, ਰੋਟੀ ਪਾਣੀ, ਵਧੀਆ ਪੁੱਤ ਠੀਕ ਹੋ, ਜਿਹੜਾ ਕੋਈ ਆਇਆ ਇਧਰੋਂ ਆਇਆ ਇਧਰੋਂ ਆਇਆ ਬੁਲਾਓ ਇਹਨੂੰ। ਇਹ ਨਹੀਂ ਇੱਕ ਬੱਚਾ ਕਹਿੰਦਾ ਮੈਨੂੰ ਬੁਲਾਉਂਦੇ ਨਹੀਂ ਸਾਰੀ ਦਿਹਾੜੀ, ਜੇ ਬੁਲਾਉਂਦੇ ਤਾਂ ਅਮਲੀ ਕਹਿ ਕੇ ਬੁਲਾਉਂਦੇ ਆ। ਉਹ ਵੀ ਮੈਂ ਸੋਲਵ ਕੀਤਾ ਮਸਲਾ ਉਹਦਾ ਅਮਲੀ ਵਾਲਾ। ਫਿਰ ਜਦੋਂ ਮੁੰਡਾ ਵਧੀਆ ਹੋ ਗਿਆ ਤੇ ਉਹੀ ਮੁੰਡਾ ਘਰ ਦੀ ਉਹਦੀ ਹੱਸ ਪਈ, ਬਾਬਾ ਤੂੰ ਉਹਦੇ ਕਹਿਤਾ ਤੇ ਅਸੀਂ ਤੇਰੇ ਕਹਿਣੇ ਤੇ ਇਹ ਗੱਲ ਨਹੀਂ ਕਹੀ ਤੇ ਅੱਜ ਵੇਖ ਲੈ। ਮੈਂ ਕਿਹਾ ਵੇਖ ਲੈ ਪੁੱਤ, ਅੱਜ ਸਿਹਤ ਦੇਖ ਲੈ ਇਹਦੀ।
ਹੂੰ ਮਤਲਬ ਉਹਨੂੰ ਨਕਾਰੋ ਨਾ, ਉਹਨੂੰ ਕਾਉਂਸਲਿੰਗ ਕਰਕੇ ਉਹਨੂੰ ਸਮਝਾਇਆ ਜਾ ਸਕਦਾ।
ਕਹਿੰਦੀ ਵਾਕਿਆ ਮੰਨ ਜਾਊਗਾ, ਕਹਿੰਦੀ ਨਾ, ਹਾਂ ਕਰਕੇ ਸਮਝਾਇਆ ਜਾ ਸਕਦਾ। ਹਾਂਜੀ, ਵੱਡੀ ਗੱਲ ਹੈ ਜੀ ਇਹ। ਜਦੋਂ ਆਪਾਂ ਕਿਸੇ ਨੂੰ ਪਿਆਰ ਨਾਲ ਸਮਝਾਉਣੇ ਆ, ਮੇਰੇ ਕੋਲੇ ਹੁਣ ਇੱਥੇ ਆਉਂਦੇ ਕਿੰਨੇ ਮੁੰਡੇ ਤੁਹਾਡੇ ਸਾਹਮਣੇ, ਕਿੰਨੀਆਂ ਪਲਟੀਆਂ ਆਈਆਂ, ਮੈਂ ਕਿੰਨੀ ਕਲਾਸ ਲਾਉਣਾ ਉਹਨਾਂ ਦੀ।
ਹੂੰ ਬਿਲਕੁਲ।
ਮੈਂ ਕੋਈ ਮਾੜਾ ਨਹੀਂ ਬੋਲਦਾ, ਕੋਈ ਉਹਨੂੰ ਗਾਲਾਂ ਨਹੀਂ ਕੱਢਦਾ, ਕੋਈ ਕੁੱਟਦਾ ਮਾਰਦਾ ਨਹੀਂ, ਸਿਰਫ ਇੱਕ ਜ਼ਬਾਨ ਨਾਲ ਉਹਨਾਂ ਨੂੰ ਪਿਆਰ ਨਾਲ ਮੁਹੱਬਤ ਨਾਲ ਸਮਝਾ ਕੇ ਵੀ ਬਾਬਾ ਸਾਨੂੰ ਫਲਾਣੇ ਨੇ ਨੰਬਰ ਦਿੱਤਾ, ਤੁਹਾਡੇ ਸਾਹਮਣੇ ਕਹਿ ਕੇ ਗਿਆ ਨਹੀਂ ਵੀ ਮੈਨੂੰ ਉਹਨੇ ਨੰਬਰ ਦਿੱਤਾ ਸੀਗਾ, ਮੈਂ ਉਹ ਤੋਂ ਨੰਬਰ ਲੈ ਕੇ ਆਇਆ, ਸਾਡੇ ਪਿੰਡ ਦੇ ਇੰਨੇ ਆ ਗਏ ਤੇਰੇ ਕੋਲੇ। ਕਿਉਂ?
ਜਾਣੀ ਅੱਗੇ ਦੀ ਅੱਗੇ ਜਿਹੜਾ ਠੀਕ ਹੋ ਕੇ ਜਾਂਦਾ ਉਹ ਉਹ- ਹੋਰ ਦਾ
ਅੱਗੇ ਦੀ ਅੱਗੇ। ਹਾਂਜੀ ਹਾਂਜੀ ਹਾਂਜੀ। ਜਿਹੜਾ ਬੰਦਾ ਮੇਰੇ ਕੋਲੇ ਇੱਕ ਵਾਰ ਆ ਗਿਆ, ਉਹ ਦਸ ਬੰਦੇ ਲੈ ਕੇ ਹੀ ਆਉਂਦਾ।
ਲੈ ਕੇ ਆਉਂਦਾ।
ਕਈ ਬੰਦੇ ਤਾਂ ਇਹੋ ਜਿਹੇ ਜਿਹੜੇ ਸੇਵਾਦਾਰ ਆ, ਜਿਵੇਂ ਇੱਥੇ ਫੌਜੀ ਬੈਠਾ ਆਪਣੇ ਕੋਲੇ ਹੁਣੇ, ਉਹ ਵਿਚਾਰਾ।
ਹਾਂ, ਮੈਂ ਉਹਨਾਂ ਦੀ ਗੱਲ ਕਰਨ ਲੱਗਿਆ ਸੀ ਕਿ ਉਹ ਅਹ, ਖੁਦ ਮਤਲਬ ਉਹ ਕਹਿੰਦੇ, ਅਹ, ਮੈਂ ਤੁਹਾਨੂੰ ਦੱਸ ਦਿਆਂ ਮੈਂ ਦਰਸ਼ਕੋ ਕਿ ਇੱਕ ਅਹ, ਪੁਲਿਸ ਦੇ ਵਿੱਚ ਜੌਬ ਕਰਦੇ ਆ ਵੀਰ, ਮੈਂ ਉਹਨਾਂ ਦਾ ਨਾਂ ਤਾਂ ਪੂਰਾ ਪੁੱਛਣਾ ਭੁੱਲ ਗਿਆ, ਪਰ ਉਹ ਉਹ ਸੇਵਾ ਹੀ ਕਰਦੇ ਆ।
ਹਾਂ
ਉਹ ਜਦੋਂ ਵੀ ਛੁੱਟੀ ਆਉਂਦੇ ਆ ਤੇ ਉਹ ਹਰ ਵਾਰ ਪੰਜ ਚਾਰ ਮੁੰਡੇ ਬਾਬਾ ਜੀ ਕੋਲ ਲੈ ਕੇ ਆਉਂਦੇ ਆ ਤੇ ਉਹਨਾਂ ਦਾ ਨਸ਼ਾ ਛੁਡਾਉਂਦੇ ਆ। ਬਾਬਾ ਜੀ, ਉਹ ਫਿਰ ਖਰਚੇ 'ਚ ਵੀ ਮਦਦ ਕਰਦੇ ਆ ਉਹਨਾਂ ਦੀ, ਮਤਲਬ ਕੋਈ?
ਨਹੀਂ ਜੀ, ਉਹ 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 ਪਤਾ ਕੀ ਹੈ ਜੀ, ਉਹਨਾਂ ਨੇ ਜਦੋਂ ਕਹਿੰਦੇ ਵੀ ਇਹ ਗਰੀਬ ਘਰ ਦਾ ਬੱਚਾ ਹੈ, ਆਪਾਂ ਜਿਹੜੀ ਦਵਾਈ ਆ ਉਹਦੇ ਵਾਜਬ ਪੈਸੇ ਜਿੱਥੇ ਲੈਣੇ ਜਿੰਨੇ ਦੀ ਪੈਂਦਾ ਆਪਾਂ ਨੂੰ, ਉਦੋਂ ਵੀ ਘੱਟ ਕਰ ਦਈਦੀ ਆ।
ਹਾਂ,
ਪਤਾ ਕਿਉਂ? ਜੇ ਮੈਂ ਇੱਥੋਂ ਪੰਜ ਸੱਤ ਸੌ ਹਜ਼ਾਰ ਰੁਪਇਆ ਕਿਸੇ ਨੂੰ ਬੱਚੇ ਨੂੰ ਛੱਡ ਦੇਣਾ ਤੇ ਕੋਈ ਵੱਡੀ ਗੱਲ ਨਹੀਂ ਮੇਰੇ ਲਈ, ਠੀਕ ਹੈ ਜੀ।
ਇਹ ਬਹੁਤ ਵੱਡੀ ਗੱਲ ਹੈ, ਕਿਉਂਕਿ ਮੈਂ ਅੱਗੇ ਅਹ, ਵੀ ਆਪਾਂ ਗੱਲਾਂ 'ਚ ਵੀ ਦੱਸਿਆ ਬਾਬਾ ਜੀ ਨੇ ਔਰ ਦੇਖਿਆ ਵੀ ਅਸੀਂ ਅਹ, ਕਿ ਬਾਬਾ ਜੀ ਜਿਹੜੇ ਲੱਗਦਾ ਵੀ ਇਹ ਨੌਜਵਾਨ ਹੈ ਜਿਹੜਾ ਦਵਾਈ ਦੇ ਪੈਸੇ ਨਹੀਂ ਦੇ ਸਕਦਾ ਜਾਂ ਬਹੁਤ ਜ਼ਿਆਦਾ ਗਰੀਬ ਘਰੋਂ ਹੈ, ਤੇ ਕਈ ਵਾਰ ਫਿਰ ਬਾਬਾ ਜੀ ਉਹ ਉਹ ਵੀ ਛੱਡ ਦਿੰਦੇ ਆ ਪੈਸੇ ਵੀ ਬਾਈ ਚਲੋ ਤੁ- ਤੁਸੀਂ ਠੀਕ ਹੋਣੇ ਚਾਹੀਦੇ ਆ, ਜਾਂ ਜਦੋਂ ਤੁਹਾਡੇ ਕੋਲੇ ਹੋਏ ਉਦੋਂ ਦੇ ਦਿਓ, ਹਨਾ।
ਇਹ ਹਾਂ ਹੂੰ ਹੂੰ ਹਾਂ ਹਾਂ ਵੀ ਕੋਈ
ਤੇ ਇਹ ਵੀ ਬਹੁਤ ਵੱਡੀ ਗੱਲ ਹੈ ਬਾਬਾ ਜੀ।
ਬਿਲਕੁਲ ਜੀ, ਬਿਲਕੁਲ
ਤੇ ਅਹ, ਸੋ ਮੈਂ ਅਹ, ਇੱਕ ਚੀਜ਼ ਹੋਰ ਜਾਣਨੀ ਚਾਹੁੰਦਾ, ਕਿਉਂਕਿ ਜਿਹੜੇ ਤੁਹਾਡੇ ਵਰਗੇ ਅਹ, ਸ਼ਖਸੀਅਤਾਂ ਨੇ ਜਿਹੜੇ ਅਹ, ਨਿਰਸਵਾਰਥ ਇੱਕ ਸੇਵਾ ਕਰ ਰਹੇ ਆ, ਹਨਾ, ਤੇ ਕਿਉਂਕਿ ਸਰਕਾਰਾਂ ਨੂੰ ਅਹ, ਤੁਹਾਨੂੰ ਨਹੀਂ ਲੱਗਦਾ ਕਿ ਸਰਕਾਰਾਂ ਨੂੰ ਚਾਹੀਦਾ ਹੈ ਕਿ ਤੁਹਾਡੀ ਹੋਰ ਸਪੋਰਟ ਕਰਨੀ ਚਾਹੀਦੀ ਹੈ ਕਿ ਜਿਹੜੇ ਬੰਦੇ ਅਹ, ਕਿਉਂਕਿ ਸਰਕਾਰ ਲਈ ਵੀ ਇੱਕ ਵੱਡੀ ਪਰੇਸ਼ਾਨੀ ਖੜੀ ਹੋਈ ਹੋਈ ਹੈ ਨਸ਼ਾ, ਤੇ ਜਿਹੜੇ ਇਸ ਕਿੱਤੇ 'ਚ ਲੱਗੇ ਆ, ਨਸ਼ਾ ਛਡਾਉਣ 'ਚ ਲੱਗੇ ਆ, ਸਰਕਾਰਾਂ ਨੂੰ ਵੀ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ?
ਜੀ ਜੀ। ਹਾਂ, ਮੈਂ ਬੇਨਤੀ ਕਰੂੰਗਾ ਜੀ, ਅੱਜ ਪਹਿਲੀ ਵਾਰੀ ਵੈਸੇ ਤੁਸੀਂ ਸਵਾਲ ਕੀਤਾ ਮੈਨੂੰ, ਮੈਂ ਅੱਗੇ ਤਾਂ ਨਹੀਂ ਬੋਲਿਆ ਤੇ ਐਤਕੀ ਮੈਂ ਬੋਲਣਾ। ਮੈਂ ਇੱਕ ਚੀਜ਼ ਦੇ ਮਤਲਬ ਕਹਿਣਾ ਵੀ ਜਿਹੜੇ ਆਪਣੇ ਐਨ ਆਰ ਆਈ ਵੀਰ ਬੈਠੇ ਆ ਬਾਹਰ, ਉਹ ਕੋਈ ਡੇਰੇਬਾਜ਼ ਜਾਵੜੇ ਮੇਰੇ ਵਰਗਾ ਜਾਂ ਕੋਈ ਸਾਧ ਕੋਈ ਜਾਵੜੇ ਹੋਰ ਕਿਸੇ ਵਾਲਾ ਵੀ ਮੈਂ ਧਰਮਿਕ ਆਇਆ ਮੈਂ ਆਉਂ ਆ, ਉਹਨੂੰ ਗੱਡੀਆਂ ਪੰਜਾਹ ਪੰਜਾਹ ਲੱਖ ਦੀਆਂ ਕਰੋੜ ਕਰੋੜ ਦੀਆਂ ਲੈ ਦਿੰਦੀਆਂ।
ਹਾਂ, ਲੈ ਦਿੰਦੇ ਆ।
ਉਹ ਬਿਲਕੁਲ ਜਾਲੀ ਸਾਧ ਹੈ ਉਹਨਾਂ ਦਾ ਕੋਈ, ਉਹਨਾਂ ਨੂੰ ਉਹਨਾਂ ਨੇ ਹਿੰਦੁਸਤਾਨ ਜਾ ਕੇ ਉਹਦੇ ਬਾਰੇ ਵੇਖਿਆ ਹੀ ਕੁਛ ਨਹੀਂ ਵੀ ਉਹ ਬੰਦਾ ਕੌਣ ਆ, ਸਹੀ ਹੈ ਕਿ ਗਲਤ ਹੈ।
ਹੂੰ
ਜੇ ਤੁਸੀਂ ਸਾਡੀ ਮਦਦ ਕਰਦੇ ਹੋ ਤੇ ਅਸੀਂ ਤੁਹਾਡੇ ਆਉਣ ਵਾਲੀ ਜਿਹੜੀ ਪੀੜ੍ਹੀ ਹੈ, ਨਸਲ ਹੈ, ਉਹਨੂੰ ਬਚਾ ਕੇ, ਮੈਂ ਹਰ ਇੱਕ ਨੂੰ ਕਹਿੰਦਾ ਨਾ ਵੀ ਜਿਹੜੀ ਸਾਡੀ ਨਸਲ ਬਚ ਗਈ, ਸਾਡੇ ਗਾਂਹ ਆਉਣ ਵਾਲੇ ਜਿਹੜੇ ਬੱਚੇ ਆ, ਪੋਤਾ ਪੋਤੀ, ਉਹਨਾਂ ਨੂੰ ਬਚਾ ਲਓ, ਬੱਚੇ ਬਚਾ ਲਓ ਆਪਦੇ, ਤੇ ਉਹ ਉਹਦੀ ਮਦਦ ਨਹੀਂ ਕਰਨੀ ਆਪਾਂ।
ਹੂੰ
ਉਹ ਜਿਹੜੇ ਪਖੰਡੀ ਸਾਧ ਹੈ ਉਹਨਾਂ ਨੂੰ ਗੱਡੀਆਂ ਲੈ ਦੇਣੀਆਂ ਵੀ ਪੰਜਾਹ ਪੰਜਾਹ ਲੱਖ ਦੀਆਂ ਲੈ ਵੀ ਤੂੰ ਲੈ ਨਜ਼ਾਰੇ ਆਪਦੇ। ਤੇ ਜੇ ਕਿਤੇ ਇਹੋ ਜਿਹੇ ਸਾਡੇ ਵਰਗੇ ਬੰਦਿਆਂ ਦੀ ਮਦਦ ਕੀਤੀ ਜਾਵੇ, ਐਨ ਆਰ ਆਈ ਵੀਰ ਖੜ ਜਾਣ ਮੋਢੇ ਨਾਲ ਮੋਢਾ ਲਾ ਕੇ, ਮੈਂ ਇਦੋਂ ਵੀ ਜ਼ਿਆਦਾ ਕਿ ਮੇਰੇ ਕੋਲੇ ਲਾਈਨ ਤਾਂ ਹੁਣ ਨਹੀਂ ਟੁੱਟਦੀ ਤੇ ਉਦੋਂ ਜ਼ਿਆਦਾ ਹੋ ਜਾਣ, ਮੈਂ ਤਾਂ ਰਾਤ ਨੂੰ ਅੱਠ ਅੱਠ ਨੌ ਨੌ ਵੱਜ ਜਾਂਦੇ ਮੈਨੂੰ, ਫੇਰ ਤਾਂ ਮੈਂ ਰਾਤ ਦੇ ਬਾਰਾਂ ਵਜਾ ਦਿਆ ਕਰੂੰ ਖੁਸ਼ੀ ਜੀ, ਕਿਉਂਕਿ ਸਾਡੇ ਨੌਜਵਾਨਾਂ ਦੀ ਮਤਲਬ ਬਚਦੀ ਆ ਜਾਨ, ਤੇ ਸਾਡੇ ਨੌਜਵਾਨ ਵਧੀਆ ਹੋ ਕੇ ਤੇ ਸਾਡੇ ਮਤਲਬ ਵੀ ਜਿਹੜਾ ਭਵਿੱਖ ਹੈ ਉਹ ਵਧੀਆ ਹੋ ਜੇ।
ਤਾਂ ਤੁਸੀਂ ਇਦੋਂ ਵੀ ਜ਼ਿਆਦਾ।
ਮੈਂ ਇਹ ਦੇਖਣਾ ਚਾਹਣਾ, ਮੇਰਾ ਇਹ ਵਾਅਦਾ ਸੀ, ਮੈਂ ਜਿਉਂਦੇ ਜੀ ਜਿੰਨਾ ਚਿਰ ਜਿਉਂਦਾ, ਮੈਂ ਕਹਿੰਦਾ ਵੀ ਸਾਡੇ ਨੌਜਵਾਨ ਜਿਹੜੇ ਆ ਇਹ ਕੁਰਾਹੇ ਪਏ ਆ, ਇਹ ਆਪਦੇ ਰਾਹ ਪੈਣ, ਵਧੀਆ ਆਪਦੇ ਘਰੇ ਆਪਦਾ ਜੀਵਨ ਬਤੀਤ ਕਰਨ, ਆਪਦੇ ਮਾਂ ਪਿਓ ਦੀ ਸੇਵਾ ਕਰਨ। ਮੈਂ ਇਹ ਵੀ ਕਹਿਣਾ ਹੁੰਦਾ ਵੀ ਭਾਈ ਗੁਰਦੁਆਰਾ ਮੰਦਿਰ ਜਾਣ ਦੀ ਲੋੜ ਨਹੀਂ ਤੁਹਾਨੂੰ, ਤੁਹਾਡਾ ਮੰਦਿਰ ਤੇ ਗੁਰਦੁਆਰਾ ਘਰੇ ਆ।
ਹੂੰ ਘਰੇ ਆ।
ਉਹ ਕੌਣ ਆ? ਮਾਂ ਪਿਓ।
ਮਾਂ
ਮਾਂ ਪਿਓ ਦੀ ਸੇਵਾ ਕਰੋ, ਮਾਂ ਪਿਓ ਨੂੰ ਜੀ ਕਰੋ, ਤੜਕੇ ਉਹਨਾਂ ਦੇ ਪੈਰੀ ਹੱਥ ਲਾਓ, ਤੁਹਾਨੂੰ ਪਤਾ ਲੱਗ ਜੂ ਤੁਹਾਨੂੰ ਕਿੰਨਾ ਸਕੂਨ ਮਿਲਦਾ।
ਹੂੰ ਹੂੰ
ਮੈਂ ਕਰਾਇਆ ਵੀ ਆਪ। ਮੁੰਡਾ ਕਹਿੰਦਾ ਵਾਕਿਆ ਬਾਬਾ ਤੇਰੀ ਗੱਲ ਸਹੀ, ਜਦੋਂ ਮਾਂ ਦੇ ਤੜਕੇ ਪੈਰੀ ਹੱਥ ਲਾਈਦੇ ਆ, ਮਾਂ ਇੰਨੀਆਂ ਅਸੀਸਾਂ ਦਿੰਦੀ ਆ ਤੜਕੇ ਤੁਰਦੇ ਨੂੰ, ਤੇ ਸ਼ਾਮ ਤੱਕ ਮਾਂ ਰਾਹ ਵੇਂਹਦੀ ਰਹਿੰਦੀ ਆ ਵੀ ਮੇਰਾ ਪੁੱਤ ਕਦੋਂ ਕੁ ਆਊਗਾ, ਤੇ ਉਹਦੇ ਬੁਰਕੀ ਨਹੀਂ ਲੰਘਦੀ, ਰੋਟੀ ਨਹੀਂ ਖਾਂਦੀ ਮਾਂ, ਇਹ ਮੇਰੀ ਪੂਰੀ ਗਰੰਟੀ ਆ।
ਹੂੰ ਬਿਲਕੁਲ ਹੂੰ ਤੇ ਕਿੰਨੀਆਂ ਅਸੀਂ ਇੰਨੀਆਂ ਖਬਰਾਂ ਦੇਖਦੇ ਆ ਕਿ ਨਸ਼ੇ ਲਈ ਅਹ ਪੈਸੇ ਮੰਗਦੇ ਨੌਜਵਾਨ ਨੇ ਆਪਣੀ ਮਾਂ ਨੂੰ ਮਾਰਤਾ, ਕਿੰਨੇ ਕਤਲ, ਕ੍ਰਾਈਮ ਜਿਹੜਾ ਨਸ਼ੇ ਦੇ ਨਾਲ ਕ੍ਰਾਈਮ ਵੀ ਵੱਧਦਾ ਹੈ।
ਹਾਂਜੀ ਹਾਂ, ਬਿਲਕੁਲ, ਹਾਂਜੀ
ਮੈਂ ਐਨ ਆਰ ਆਈ ਭਰਾਵਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਜੇਕਰ ਤੁਸੀਂ ਵਾਕਈ ਇਨਸਾਨੀਅਤ ਦੀ ਸੇਵਾ ਦੇਖਣੀ ਹੈ, ਤੁਹਾਨੂੰ ਸਾਡੀਆਂ ਗੱਲਾਂ ਤੇ ਕਈ ਵਾਰ ਹੁੰਦਾ ਹੈ ਜੀ ਇਹ ਸਿਰਫ ਪ੍ਰਮੋਸ਼ਨ ਲਈ ਕਰ ਰਹੇ ਆ, ਤਾਂ ਮੈਂ ਤੁਹਾਨੂੰ ਦੱਸ ਦੇਵਾਂ ਕਿ ਦਿਉਣ ਪਿੰਡ ਬਠਿੰਡਾ ਤੋਂ ਜਦੋਂ ਮੁਕਤਸਰ ਰੋਡ ਦੇ ਉੱਪਰ ਪਹਿਲਾਂ ਹੀ ਜਿਹੜਾ ਅੱਡਾ ਦਿਉਣ ਪਿੰਡ, ਮਨਦੀਪ ਦਵਾਖਾਨਾ, ਬਾਬਾ ਜੀ ਸੁਖਦੇਵ ਸਿੰਘ ਜੀ ਔਰ ਇੱਥੇ ਇਹਨਾਂ ਦਾ ਦਵਾਖਾਨਾ, ਜਿੱਥੇ ਇਹ ਦਿਨ ਪੁਰ ਰਾਤ, ਹਾਲਾਂਕਿ ਅੱਜ ਐਤਵਾਰ ਹੈ, ਆਪਾਂ ਕੋਈ ਵੀ ਮੁਲਾਜ਼ਮ ਹੈ ਸਾਰੇ ਐਤਵਾਰ ਨੂੰ ਛੁੱਟੀ ਕਰਦੇ ਆ, ਪਰ ਬਾਬਾ ਜੀ ਦੇ ਦੇਖਿਆ ਮੈਂ ਸਵੇਰ ਤੋਂ ਲੈ ਕੇ ਜਿਹੜੇ ਹਜ਼ਾਰਾਂ ਨੌਜਵਾਨ ਆ ਰਹੇ ਹੈ ਔਰ ਉਹਨਾਂ ਨੂੰ ਕੱਲੀ ਇਹ ਨਹੀਂ ਵੀ ਦਵਾਈ ਦੇ ਕੇ ਤੋਰਤਾ, ਬਾਬਾ ਜੀ ਕਾਉਂਸਲਿੰਗ ਕਰਦੇ ਆ, ਬਕਾਇਦਾ ਉਹਨਾਂ ਨੂੰ ਸਮਝਾਉਂਦੇ ਆ, ਉਹਨਾਂ ਨੂੰ ਰਾਹ ਪਾਉਂਦੇ ਆ, ਔਰ ਇਹ ਸਭ ਤੋਂ ਵੱਡੀ ਗੱਲ ਹੈ। ਸੋ ਬਾਬਾ ਜੀ ਇੱਕ ਤਾਂ ਆਪਣਾ ਜਿਹੜਾ ਟਿਕਾਣਾ, ਇੱਕ ਵਾਰ ਫੋਨ ਨੰਬਰ ਆਪਣਾ ਜ਼ਰੂਰ ਬੋਲ ਦਿਓ ਤੇ ਹੋਰ ਤੁਸੀਂ ਸਾਡੇ ਨੌਜਵਾਨਾਂ ਲਈ, ਕਿਉਂਕਿ ਇਸ ਵਕਤ ਤੁਹਾਨੂੰ ਸੁਣ ਰਹੇ ਹੈ ਦੇਸ਼ ਵਿਦੇਸ਼ ਦੇ ਵਿੱਚ ਨੌਜਵਾਨ, ਕੀ ਕਹਿਣਾ ਚਾਹੋਗੇ ਜਾਂਦੇ ਜਾਂਦੇ?
ਜੀ। ਮੈਂ ਤਾਂ ਜੀ ਮੇਰਾ ਇਹ ਕਹਿਣਾ ਹੈ, ਮੈਂ ਕਹਿੰਦਾ ਵੀ ਤੁਸੀਂ ਇਸ ਆਪਾਂ ਮਤਲਬ ਜੇ ਆਪਾਂ ਗਲਤ ਰਾਹ ਪੈ ਗਏ ਆ, ਇਹਨੂੰ ਛੱਡ ਕੇ ਨਸ਼ੇ ਨੂੰ, ਮੇਰਾ ਤਾਂ ਇਹ ਇੱਕੋ ਇੱਕ ਆ ਵੀ ਤੁਸੀਂ ਨਸ਼ਾ ਛੱਡ ਕੇ ਵਧੀਆ ਇਨਸਾਨ ਬਣ ਕੇ, ਆਪਣੇ ਵਧੀਆ ਇਨਸਾਨ ਬਣ ਕੇ ਇੱਕ ਆਪਦੇ ਮੁਲਕ ਦੀ ਸੇਵਾ ਕਰਨੀ ਆ। ਆਪਾਂ ਕੱਲ ਨੂੰ ਕੋਈ ਫੌਜ 'ਚ ਮੁੰਡਾ ਭਰਤੀ ਹੁੰਦਾ ਜਾਂ ਪੁਲਿਸ 'ਚ ਹੁੰਦਾ ਜਾਂ ਕੋਈ ਵੀ ਮੁਲਾਜ਼ਮ ਲੱਗਦਾ, ਉਹ ਤੋਂ ਦੁੱਖ ਆਉਂਦਾ ਜਦੋਂ ਉਹ ਕਹਿੰਦੇ ਜੀ ਇਹ 'ਚ ਤਾਂ ਨਸ਼ਾ ਆ ਗਿਆ, ਇਹਨੂੰ ਬਾਹਰ ਕੱਢਤਾ। ਉਹਦੀ ਪੜ੍ਹਾਈ ਵੀ ਮਾਂ ਪਿਓ ਦੀ ਜਿਹੜੇ ਪੈਸੇ ਲੱਗੇ ਹੁੰਦੇ ਵਿਚਾਰਿਆਂ ਦੇ ਉਹ ਵੀ ਬੇਕਾਰ ਗਏ।
ਪੰਜਾਬ ਤੇ ਵੀ ਕਿੱਡਾ ਵੱਡਾ ਧੱਬਾ ਲੱਗਿਆ, ਸੈਂਟਰ ਦੇ ਕਈ ਆਗੂਆਂ ਨੇ ਕਹਿਤਾ ਜੀ ਪੰਜਾਬੀ ਨੌਜਵਾਨ ਤਾਂ ਨਸ਼ੇ 'ਚ ਖਾਤਾ ਹੈ।
ਕਿੱਡਾ ਵੱਡਾ ਧੱਬਾ ਲੱਗਾ ਵੀ ਹਾਂ ਕਹਿਤਾ ਨਸ਼ੇ 'ਚ ਹਾਂ ਹਾਂ ਉਹਨਾਂ ਨੇ ਉਹ ਤਾਂ ਖੁਸ਼ ਹੈ ਇਸ ਚੀਜ਼ ਤੇ।
ਹਾਂ
ਸੈਂਟਰ ਕਦੋਂ ਕਹਿੰਦਾ, ਸੈਂਟਰ ਤਾਂ ਆਪਾਂ ਨੂੰ ਉਹਦਾ ਤਾਂ ਖੁਸ਼ ਹੈ ਵਿੱਚੋਂ ਵੀ ਸਿੱਖਾਂ ਨੂੰ ਤਾਂ ਪਹਿਲਾਂ ਹੀ ਕੁਝ ਪਰਸੈਂਟ ਰੱਖਦੇ ਆ, ਉਹ ਜਿਹੜੇ ਕੁਝ ਪਰਸੈਂਟ ਆਉਂਦੇ ਤੇ ਉਹ ਨਸ਼ੇ 'ਚ ਨਿਕਲ ਜਾਂਦੇ ਆ।
ਹਾਂ ਹਾਂ ਨਸ਼ੇ 'ਚ ਨਿਕਲ ਜਾਂਦੇ।
ਠੀਕ ਹੈ ਜੀ, ਉਹ ਵੀ ਆਪਾਂ ਖਤਮ ਹੋ ਗਏ ਉੱਥੋਂ ਵੀ। ਮੈਂ ਤਾਂ ਇਹ ਕਹਿਣਾ ਵੀ ਤੁਸੀਂ ਇਹ ਚੀਜ਼ ਨੂੰ ਛੱਡ ਕੇ ਮੇਰਾ ਵੀਰ, ਕਿਸੇ ਦੀ ਵੀ ਇਹ ਜਿਹੜੇ ਨਸ਼ੇ ਵਾਲੇ ਬੰਦੇ ਆ, ਇਹਦੀ ਸਪੋਰਟ ਨਹੀਂ ਕਰਨੀ। ਜਿਹੜੇ ਵੇਚਦੇ ਆ, ਮੈਂ ਉਹਨਾਂ ਦੇ ਵੀ ਖਿਲਾਫ ਹਾਂ। ਵੇਚਣ ਵਾਲਿਆਂ ਦਾ ਵੀ ਸਮਝੀ ਪੁਲਿਸ ਦਾ ਸਾਥ ਦਿੱਤਾ ਜਾਵੇ, ਪੁਲਿਸ ਨੂੰ ਸ਼ਿਕਾਇਤ ਕੀਤੀ ਜਾਵੇ। ਜੇ ਪੁਲਿਸ ਨਹੀਂ ਫੜਦੀ ਤੇ ਅਗਾਂਹ ਅਫਸਰ ਉੱਤੇ ਵੱਡੇ ਬੈਠੇ ਆ, ਉਹਨਾਂ ਕੋਲ ਜਾ ਕੇ ਸ਼ਿਕਾਇਤ ਕਰੋ ਵੀ ਜਿਹੜੇ ਆਪਣੇ ਨੌਜਵਾਨ ਆਉਣ ਵਾਲੀ ਪੀੜ੍ਹੀ ਆ, ਉਹ ਬਚ ਜੇ ਇਹ ਚੀਜ਼ ਚੋਂ ਦਲਦਲ ਚੋਂ ਬਾਹਰ ਨਿਕਲ ਜੇ।
ਜੀ,
ਠੀਕ ਹੈ ਜੀ। ਬਾਕੀ ਮੇਰਾ ਪਿੰਡ ਦਿਉਣ, ਮੇਨ ਅੱਡਾ ਮੁਕਤਸਰ ਰੋਡ, ਬਾਬਾ ਫਰੀਦ ਕਾਲਜ ਨੀਅਰ ਹੈ। ਮੇਰਾ ਨੰਬਰ ਹੈਗਾ ਸੱਤਰ ਅੱਠ ਚੁਹੱਤਰ ਛੱਬੀ ਨੌ ਸੌ ਉਨਾਹਠ। ਇੱਕ ਹੈਗਾ ਮੇਰਾ ਨੰਬਰ ਨੜਿਨਵੇਂ ਇੱਕ ਸੌ ਬਵੰਜਾ ਅਠੱਤੀ ਦੋ ਸੌ ਨੜਿਨਵੇਂ, ਠੀਕ ਹੈ ਜੀ। ਇੱਕ ਹੈਗਾ ਅਠਾਨਵੇਂ ਸੱਤ ਸੌ ਚੌਵੀ ਅਠਤਾਲੀ ਇੱਕ ਸੌ ਤੇਤੀ।
ਅਸੀਂ ਡਿਸਕ੍ਰਿਪਸ਼ਨ ਦੇ ਵਿੱਚ ਵੀ ਬਾਬਾ ਜੀ ਦੇ ਨੰਬਰ ਤੇ ਐਡਰੈਸ ਜ਼ਰੂਰ ਪਾ ਦਿਆਂਗੇ। ਤੁਸੀਂ ਕੋਈ ਵੀ ਜਾਣਕਾਰੀ ਲੈਣੀ ਹੈ, ਪਹਿਲਾਂ ਫੋਨ ਤੇ ਬਾਬਾ ਜੀ ਨਾਲ ਗੱਲ ਕਰ ਸਕਦੇ ਹੋ। ਤੁਸੀਂ ਕਿਤੋਂ ਵੀ ਆ ਰਹੇ ਹੋ ਪੰਜਾਬ, ਸੋ ਬਾਬਾ ਜੀ ਤੁਹਾਨੂੰ ਬਕਾਇਦਾ ਇਹ ਨਹੀਂ ਹੈ ਕੱਲੀ ਦਵਾਈ ਆ ਕੇ ਚਾਹ ਪਾਣੀ ਵੀ ਪਿਆਉਂਦੇ ਆ ਤੁਹਾਨੂੰ। ਜਿਹੜੀ ਇਹਨਾਂ ਦੀ ਡੀਲਿੰਗ ਹੈ, ਬੜੀ ਪਰਸਨਲ ਜੀ ਡੀਲਿੰਗ ਹੈ, ਤੁਹਾਨੂੰ ਕਦੇ ਇਹ ਅਹਿਸਾਸ ਨਹੀਂ ਹੋਊਗਾ ਕਿ ਕਿਸੇ ਅਸੀਂ ਓਪਰੀ ਥਾਂ ਤੇ ਆ ਗਏ। ਔਰ ਮੈਂ ਵੀ ਤੁਹਾਨੂੰ ਦੱਸਦਾ ਕਿ ਮੈਂ ਪਹਿਲਾਂ ਇਹਨਾਂ ਦਾ ਰਿਜ਼ਲਟ ਦੇਖਿਆ, ਮੈਂ ਵੀ ਕਿਸੇ ਨੂੰ ਜਿਹੜੀ ਦਵਾਈ ਦਵਾ ਕੇ ਲੱਗਿਆ, ਔਰ ਜਦੋਂ ਮੈਨੂੰ ਲੱਗਿਆ ਕਿ ਵਾਕਈ ਬਾਬਾ ਜੀ ਦੀ ਜੋ ਗੱਲਾਂ ਕਹਿ ਰਹੇ ਆ ਤੇ ਉਹਦੇ ਤੇ ਖਰੇ ਉਤਰਦੇ ਆ, ਸੋ ਇਸੇ ਕਰਕੇ ਫਿਰ ਆਪਾਂ ਇਹ ਇੰਟਰਵਿਊ ਬਾਬਾ ਜੀ ਤੋਂ ਸਮਾਂ ਲਿਆ ਕਿ ਇਹ ਇੰਟਰਵਿਊ ਜ਼ਰੂਰ ਦੇਸ਼ਾਂ ਵਿਦੇਸ਼ਾਂ ਤੱਕ ਜਾਣੀ ਚਾਹੀਦੀ ਹੈ। ਜਿਹੜੇ ਜਿਨ੍ਹਾਂ ਨੂੰ ਨਹੀਂ ਪਤਾ, ਜਿਹੜੇ ਆਪਣਾ ਪੈਸਾ ਨਸ਼ਾ ਛੱਡਣ ਵਾਲੀਆਂ ਉਹਨਾਂ ਦਵਾਈਆਂ ਤੇ ਬਰਬਾਦ ਕਰ ਰਹੇ ਆ ਕਿ ਜਿਨ੍ਹਾਂ ਦਾ ਕੋਈ ਫਾਇਦਾ ਨਹੀਂ ਹੁੰਦਾ, ਤੇ ਬਾਅਦ ਦੇ ਵਿੱਚ ਉਹ ਦੁਬਾਰਾ ਫਿਰ ਉੱਥੇ ਹੀ ਆ ਜਾਂਦੇ ਆ। ਤੇ ਬਹੁਤ ਨੌਜਵਾਨ ਨੇ ਜਿਹੜੇ ਬਾਬਾ ਜੀ ਹਜ਼ਾਰਾਂ ਲੱਖਾਂ ਰੁਪਇਆ ਪੱਟ ਚੁੱਕੇ ਆ ਨਸ਼ਾ ਛੱਡਣ ਦੀ ਉਮੀਦ ਦੇ ਵਿੱਚ, ਛੱਡਣਾ ਚਾਹੁੰਦੇ ਆ ਪਰ ਉਹ ਸਹੀ ਰਾਹ ਨਹੀਂ ਮਿਲ ਰਿਹਾ, ਸਹੀ ਦਵਾਈ ਨਹੀਂ ਮਿਲ
ਉਮੀਦ ਦੇ ਵਿੱਚ ਜੀ, ਦਵਾਈ ਨਹੀਂ ਮਿਲ ਰਹੀ ਉਹਨਾਂ ਨੂੰ। ਕੀ ਆ, ਉਹ ਕਹਿੰਦੇ ਬਾਬਾ ਜੀ ਸਾਨੂੰ ਲੈ ਕੇ ਜਾਂਦੇ ਆ ਮਾਪੇ, ਇਹ ਨਹੀਂ ਵੀ ਸਾਨੂੰ ਦਵਾਈ ਨਹੀਂ ਦਵਾਉਂਦੇ, ਪਰ ਦਵਾਈ ਨਸ਼ੇ ਬਦਲੇ ਨਸ਼ਾ ਹੀ ਮਿਲਦਾ ਹੈ।
ਹੂੰ ਨਸ਼ਾ ਹੀ ਮਿਲਦਾ।
ਜਦੋਂ ਨਸ਼ੇ ਬਦਲੇ ਨਸ਼ਾ ਮਿਲਦਾ ਤੇ ਕਹਿੰਦਾ ਸਾਡਾ ਮਨ ਉਦੋਂ ਟੁੱਟ ਜਾਂਦਾ ਹੈ ਵੀ ਜਦੋਂ ਵੀ ਸਾਡਾ ਨਸ਼ਾ ਤਾਂ ਛੁੱਟਿਆ ਹੀ ਨਹੀਂ, ਅਸੀਂ ਉਹ ਗੋਲੀਆਂ ਖਾਈ ਜਾਂਦੇ ਆ, ਕੈਪਸੂਲ ਖਾਈ ਜਾਂਦੇ ਆ। ਹੁਣ ਜਦੋਂ ਮੇਰੇ ਕੋਲੇ ਆ ਕੇ ਦੁੱਖ ਦੱਸਦੇ ਆ ਵੀ ਬਾਬਾ ਜੀ ਫਲਾਣੇ ਥਾਂ ਦਵਾਈ ਲਈ, ਉੱਥੋਂ ਦਵਾਈ ਲਈ, ਉੱਥੋਂ ਲਈ, ਮੈਂ ਉਦੋਂ ਹੀ ਕਹਿ ਦੇਣਾ ਜੀ ਸਾਰਾ ਕਾਂਟਾ ਮਾਰ ਦਿਓ ਤੁਸੀਂ, ਉਹ ਗੱਲ ਨੂੰ ਭੁੱਲ ਜਾਓ ਬਸ। ਇੱਥੇ ਹੁਣ ਤੁਸੀਂ ਆ ਗਏ ਹੋ, ਤੁਹਾਡੀ ਜ਼ਿੰਦਗੀ ਅੱਜ ਨਵੀਂ ਸ਼ੁਰੂਆਤ ਹੋਣ ਲੱਗੀ ਆ। ਦਸ ਦਿਨ ਦੇ ਵਿੱਚ ਕੀ ਢਿੱਲੋਂ ਸਾਹਿਬ, ਸੱਤ ਦਿਨ ਮੇਰੀ ਦਵਾਈ ਖਾ ਗਿਆ ਜਿਹੜਾ ਬੰਦਾ, ਸੱਤਾਂ ਦਿਨਾਂ 'ਚ ਉਹਦਾ ਚਿਹਰਾ ਬਦਲ ਜਾਂਦਾ ਹੈ। ਗਰੰਟੀ ਆ ਮੇਰੀ ਪੂਰੀ। ਜੇ ਕਿਸੇ ਨੇ ਜਮਾ ਕੇ ਦੇਖਣਾ ਜਦੋਂ ਮਰਜ਼ੀ ਆ ਜੇ, ਆ ਕੇ ਵੇਖ ਲੈ। ਪਹਿਲੀ ਗੱਲ ਤਾਂ ਮੇਰਾ ਕੀ ਜਮਾਉਣਾ, ਜਦੋਂ ਪਤਾ ਹੀ ਲੋਕਾਂ ਨੂੰ ਵੀ ਇੰਨਾ ਚਿਰ ਦਾ ਸਾਥ ਦਿੰਦਾ ਦਵਾਈ, ਇਹ ਕਿਸੇ ਕੋਲੇ ਤੋੜ ਨਹੀਂ ਹੈ ਦਵਾਈ ਦਾ। ਹਾਂ, ਨਸ਼ੇ ਬਦਲੇ ਨਸ਼ਾ ਮੈਂ ਕਿਹਾ ਤੁਹਾਡੇ ਸ਼ਹਿਰ 'ਚ ਹੀ ਮਿਲ ਜਾਂਦਾ, ਉੱਥੋਂ ਲੈ ਲਓ, ਮੇਰੇ ਕੋਲੇ ਆਉਣ ਦੀ ਲੋੜ ਨਹੀਂ ਤੁਹਾਨੂੰ।
ਉਹ ਤਾਂ ਬਹੁਤ, ਹਾਂ ਬਿਲਕੁਲ।
ਜੇ ਤੁਸੀਂ ਨਸ਼ਾ ਛੱਡਣਾ, ਮੇਰੇ ਕੋਲੇ ਪੂਰਾ ਮਨ ਬਣਾ ਕੇ ਆ ਕੇ ਕਹਿ ਦਿਓ। ਇੱਥੇ ਇੱਕ ਮੁੰਡਾ ਦਵਾਈਆਂ ਦਾ ਲਿਫਾਫਾ ਹੀ ਸੱਟ ਗਿਆ ਸੀ ਭਰਿਆ ਭਰਾਇਆ, ਆਹ ਕੈਮਰੇ ਦੇ ਸਾਹਮਣੇ ਦਿਖਾ ਦਿੰਦਾ। ਨਸ਼ਾ ਛੱਡਣ ਵਾਲਾ ਮੁੰਡਾ ਆਇਆ, ਆਹ ਵੇਖੋ, ਉਹ ਮੁੰਡਾ ਕਹਿੰਦਾ ਬਾਬਾ ਆਹ ਚੱਕ, ਕਹਿੰਦਾ ਆਹ ਲਾਈਆਂ ਮੈਨੂੰ ਡਾਕਟਰ ਨੇ, ਦੇਖੋ ਤੁਸੀਂ ਕਿੰਨੀ ਦਵਾਈ ਆ, ਜੀਭ ਵਾਲੀਆਂ ਗੋਲੀਆਂ ਵੀ ਇਹਦੇ ਵਿੱਚ ਸ਼ਾਮਲ ਹੈ, ਚਾਰ ਪੰਜ ਸ਼ਾਇਦ ਪਈਆਂ ਹੈ।
ਅੱਛਾ ਜੀ,
ਤੇ ਉਹ ਇੱਥੇ ਸੱਟ ਗਿਆ, ਚਲਾ ਕੇ ਮਾਰ ਗਿਆ।
ਅੱਛਾ,
ਕਹਿੰਦਾ ਬਾਬਾ ਜੀ ਬਸ ਤੁਸੀਂ ਜੋ ਦੇਤਾ ਮੈਨੂੰ ਭਾਵੇਂ ਮਿੱਟੀ ਦੇ ਦਿਓ, ਮੈਂ ਖੁਸ਼ ਆ ਤੁਹਾਡੀਆਂ ਗੱਲਾਂ ਤੇ।
ਆ ਦੇਖੋ, ਇਹ ਆਹ ਦਵਾਈਆਂ ਜਿਹੜੀਆਂ ਬਾਜ਼ਾਰ ਚੋਂ ਹੋਰ ਜਿਹੜੇ ਡਾਕਟਰਾਂ ਤੋਂ ਲਈਆਂ, ਜਿਹਦੇ ਵਿੱਚ ਕਿ ਬਾਬਾ ਜੀ ਕਹਿੰਦੇ ਜੀਭ ਵਾਲੀਆਂ ਗੋਲੀਆਂ ਵੀ ਹੈ, ਜਿਹੜੀਆਂ ਕਿ ਖੁਦ ਇੱਕ ਨਸ਼ਾ ਹੈ ਔਰ ਨਸ਼ੇ ਦੇ ਬਦਲੇ ਨਸ਼ਾ ਦੇਈ ਜਾਂਦੇ ਆ।
ਕਿੱਡਾ ਵੱਡਾ ਢੇਰ ਹੈ। ਜੀਭ ਵਾਲੀਆਂ ਹੈਗੀਆਂ ਜੀ, ਆਵੇ ਪੰਜਾਂ ਨਸ਼ਾ
ਔਰ ਜੇ ਉਹ ਨੌਜਵਾਨ ਨੂੰ ਕੋਈ ਤੁਹਾਡਾ ਲੱਗਿਆ ਰਿਜ਼ਲਟ, ਤਸੱਲੀ ਹੋਈ, ਤਾਂ ਉਹ ਇੱਥੇ ਸੈੱਟ ਗਿਆ।
ਜੀ, ਉਹ ਸਿੱਟ ਗਿਆ ਇੱਥੇ ਜੀ। ਮੈਂ ਕਿਹਾ ਸਿੱਟ ਗਿਆ ਧੱਕੇ ਨਾਲ, ਮੈਂ ਕਿਹਾ ਬਾਹਰ ਸਿੱਟ ਦੇ ਪੁੱਤ। ਕਹਿੰਦਾ ਨਹੀਂ ਬਾਬਾ ਜੀ, ਤੁਹਾਡੀ ਹਾਜ਼ਰੀ 'ਚ ਅੱਜ ਮੈਂ ਉਹ ਇਨਸਾਨ ਬਣਨ ਚੱਲਿਆ ਜਿਹੜਾ ਤੁਸੀਂ ਗੱਲਾਂ ਕੀਤੀਆਂ, ਮੈਂ ਤੁਹਾਡੀਆਂ ਗੱਲਾਂ ਨਾਲ ਐਗਰੀ ਆ ਪੂਰਾ। ਕਹਿੰਦਾ ਮੈਨੂੰ ਇਹੋ ਜਿਹਾ ਡਾਕਟਰ ਹੀ ਨਹੀਂ ਕੋਈ ਮਿਲਿਆ ਜਿਹਨੇ ਸਾਨੂੰ ਇਹ ਗੱਲਾਂ ਕੀਤੀਆਂ ਹੋਣ। ਮੈਂ ਕਿਹਾ ਡਾਕਟਰ ਦਾ ਤਾਂ ਇੱਕ ਪਰਚੀ ਲਿਖ ਦਿੰਦੇ। ਕਹਿੰਦਾ ਦਵਾਈ ਫੜ ਲਈ ਤੇ ਬਸ ਅਸੀਂ ਲੈ ਕੇ ਘਰੇ ਆ ਗਏ, ਜੀਭ ਥੱਲੇ ਰੱਖ ਲਈਆਂ, ਨੀਂਦ ਵਾਲੀ ਲੈ ਲਈ ਟਾਈਮ ਨਾਲ।
ਇਹ ਬਾਬਾ ਜੀ, ਇਹ ਜਿਹੜੀ ਫਿਰ ਇਹ ਤੁਹਾਡੀ ਦਵਾਈ ਹੈ, ਦੇਸੀ ਦਵਾਈ, ਇਹ ਫਿਰ ਤੁਸੀਂ ਆ ਮਤਲਬ ਇਹ ਕੈਪਸੂਲਾਂ 'ਚ ਪਾ ਕੇ ਮਤਲਬ ਉਹਦੇ ਨਾਲ ਫਿਰ ਡੋਜ਼ ਦਾ ਪਤਾ ਲੱਗ ਜਾਂਦਾ ਹੈ
ਹਾਂਜੀ ਆਪ, ਹਾਂਜੀ, ਜੇ ਆਪਾਂ ਜੀ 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 ਜੇ ਆਪਾਂ ਇਹਨੂੰ ਕੈਪਸੂਲਾਂ 'ਚ ਨਹੀਂ ਪਾਉਂਦੇ, ਇਹਦਾ ਪਤਾ ਨਹੀਂ ਲੱਗਣਾ ਵੀ ਆਪਾਂ ਕਿੰਨੀ ਡੋਜ਼ ਕਿੰਨੀ ਲੈਣੀ ਹੈ।
ਕਿੰਨੀ ਲੈਣੀ ਹੈ।
ਫਿਰ ਜੇ ਆਪਾਂ ਚਮਚਿਆਂ ਵਾਲੇ ਪਾਸੇ ਚੱਲਦੇ ਹਾਂ, ਜਿੱਥੇ ਆਪਾਂ ਇੱਕ ਚਮਚਾ ਕਹਿਤਾ ਤੇ ਅਗਲੇ ਚਮਚੇ ਦਾ ਕੜਛੀ ਜਿਹੜਾ ਚੱਕ ਲਿਓ ਕੋਈ ਵੀ ਆ ਲੈ, ਇਹ ਆਪਾਂ ਨੂੰ ਇੱਕ ਗ੍ਰਾਮੀ ਦਾ ਕੈਪਸੂਲ ਆ ਪੂਰਾ ਤੋਲ ਕੇ ਪਾਉਣੇ ਇੱਕ ਗ੍ਰਾਮ ਦਵਾਈ ਇੱਕ ਕੈਪਸੂਲ 'ਚ।
ਚੱਕ ਲਿਓ।
ਹੁਣ ਆਪਾਂ ਨੂੰ ਇਹ ਪਤਾ ਵੀ ਆ ਤਿੰਨ ਕਿਲੋ ਡੋਡੇ ਖਾਂਦਾ ਬੰਦਾ, ਉਹਨੂੰ ਆਪਾਂ ਚੌਵੀ ਗ੍ਰਾਮ ਦਵਾਈ ਸਿੱਟਣੀ ਉਹਦੇ ਅੰਦਰ, ਅੱਠ ਤੜਕੇ, ਅੱਠ ਦੁਪਹਿਰੇ, ਅੱਠ ਸ਼ਾਮ ਨੂੰ, ਚੌਵੀ ਗ੍ਰਾਮ ਹੋ ਗਈ।
ਹੂੰ ਹੂੰ
ਦੂਜੇ ਦਿਨ ਫੇਰ ਚੌਵੀ, ਯਾਨੀ ਕਿ ਬਹੱਤਰ ਘੰਟੇ ਨਸ਼ੇ ਦਾ ਹੁੰਦਾ ਹੈ ਵੱਡਾ ਤਕਲੀਫ।
ਹੂੰ
ਜਿਵੇਂ ਜਿਵੇਂ ਜੇਬ ਜਾਂ ਨਸ਼ਾ ਉਹਦੇ ਹਿਸਾਬ ਨਾਲ ਦਵਾਈ ਚੱਲਦੀ ਹੈ, ਕਿਸੇ ਦੀ ਸੱਤਾਂ ਤੋਂ, ਕਿਸੇ ਤੋਂ ਛੇਆਂ ਤੋਂ, ਪੰਜਾਂ ਤੋਂ, ਚਾਰਾਂ ਤੋਂ, ਦੋਵਾਂ ਤੋਂ, ਜੇਬ ਜਾਂ ਕੋਈ ਨਸ਼ਾ, ਨਸ਼ੇ ਦੇ ਮੁਤਾਬਕ।
ਮਤਲਬ ਕੈਪਸੂਲ ਦੇਖ ਕੇ ਤੁਸੀਂ ਇਹ ਨਹੀਂ ਸਮਝ ਲੈਣਾ ਕਿ ਇਹ ਵੀ ਕੋਈ ਨਸ਼ੇ ਵਾਲੇ ਕੈਪਸੂਲ ਹੋਣਗੇ ਜਾਂ ਕਿੱਦਾਂ। ਦੇਸੀ ਦਵਾਈ ਹੈ ਬਾਬਾ ਜੀ ਨੇ, ਇਹ ਸਿਰਫ ਕੈਪਸੂਲ ਚ ਪਾਉਣ ਦਾ ਕਾਰਨ ਇਹ ਹੈ ਕਿ ਤੁਹਾਨੂੰ ਮਿਕਦਾਰ ਹੈ ਜਿਹੜੀ ਉਹਦੀ ਸਹੀ ਤੁਹਾਡੇ ਅੰਦਰ ਪਹੁੰਚੂਗੀ, ਮਤਲਬ ਜਿੰਨੀ ਚਾਹੀਦੀ ਹੈ, ਕਿਉਂਕਿ ਦੇਣ ਨੂੰ ਖੁੱਲੀ ਦਵਾਈ ਵੀ ਦੇ ਸਕਦੇ ਆ।
ਹਾਂਜੀ,
ਬਾਬਾ ਜੀ ਕਹਿੰਦੇ ਕਿ ਉਹ ਚਮਚਾ, ਆਪਾਂ ਇੱਕ ਚਮਚਾ ਕਹਿ ਦਿੰਦੇ ਆ, ਚਮਚਾ ਛੋਟਾ ਵੀ ਹੁੰਦਾ ਹੈ, ਵੱਡਾ ਵੀ ਹੁੰਦਾ ਹੈ, ਤਾਂ ਉਹਦੇ ਨਾਲ ਸਹੀ ਦਵਾਈ ਨਹੀਂ। ਸੋ ਇਹ ਇਹ ਦਵਾਈ ਬਾਬਾ ਜੀ ਦਿੰਦੇ ਆ। ਤੇ ਬਾਬਾ ਜੀ ਆਹ ਕਾਹਦੇ ਵਾਸਤੇ ਆ, ਨਾਲ ਇਹ ਵੀ ਦਿੰਦੇ ਹੋ?
ਇਹ ਹਾਂਜੀ, ਇਹ ਪਤਾ ਕੀ ਹੈ ਜੀ, ਜਿਹੜਾ ਬੰਦਾ ਨਸ਼ਾ ਕਰਦਾ ਉਹਦੇ ਲੀਵਰ ਦੇ ਉੱਤੇ ਅਸਰ ਪੈਂਦਾ ਹੀ ਪੈਂਦਾ।
ਹੂੰ
ਲੀਵਰ ਨੂੰ ਗੋਲੀ ਜਿਹੜੀ ਆ, ਖਾਸ ਕਰਕੇ ਕੈਪਸੂਲ ਆ ਆਪਣੇ ਨਸ਼ੇ ਵਾਲੇ, ਜੀਭ ਵਾਲੀ ਗੋਲੀ ਆ, ਉਹ ਨੁਕਸਾਨ ਪਹੁੰਚਾਉਂਦੀ ਆ। ਜਿਹੜੇ ਕਿ ਆਪਣੇ ਨੌਜਵਾਨ ਲੱਖਾਂ ਰੁਪਏ ਹਸਪੀਟਲਾਂ 'ਚ ਪੱਟ ਚੁੱਕੇ ਆ ਲੀਵਰ ਦੇ ਨਾਂ ਤੇ। ਇਹ ਲੀਵਰ ਟੌਪਿਕ ਹੈ, ਇਹ ਲੀਵਰ ਦੇ ਤੇ ਜਦੋਂ ਉਹਨੂੰ ਦੋ ਸ਼ੀਸ਼ੀਆਂ ਪਿਆਤੀਆਂ, ਲੀਵਰ ਉਹਦਾ ਬਿਲਕੁਲ ਸਾਫ਼ ਹੋ ਜਾਊਗਾ, ਭੁੱਖ ਲੱਗੂਗੀ, ਨੀਂਦ ਵਧੀਆ ਆਊਗੀ।
ਹੂੰ
ਲੀਵਰ ਸਾਫ਼ ਹੋ ਗਿਆ ਤੇ ਮੁੜ ਕੇ ਆਪਾਂ ਨੂੰ ਭੁੱਖ ਲੱਗਣੀ ਲੱਗਣੀ ਆ।
ਹੂੰ
ਲੀਵਰ ਤੇ ਇੰਨਾ ਅਸਰ ਕਰਦਾ ਨਸ਼ਾ, ਜੀਭ ਵਾਲੀ ਗੋਲੀ ਤੇ ਉਹ ਪਰੇਗਾ, ਮੈਂ ਕਹਿੰਦਾ ਵੀ ਬੰਦੇ ਨੂੰ ਮਹੀਨੇ ਇੱਕ 'ਚ ਸੈੱਟ ਲੈਂਦਾ ਚੰਗੇ ਭਲੇ ਨੂੰ।
ਇਹ ਲਿਵਰ ਟੌਨਿਕ ਹੈ ਜੀ, ਇਹ ਵੀ ਨਾਲ ਬਾਬਾ ਜੀ ਦਿੰਦੇ ਆ, ਕਿਉਂਕਿ ਜਿੱਥੇ ਤੁਹਾਨੂੰ ਨਸ਼ਾ ਛਡਾਉਣ ਦੀ ਲੋੜ ਹੈ, ਉੱਥੇ ਨਾਲ ਦੀ ਨਾਲ ਤੁਹਾਡੇ ਲਿਵਰ ਨੂੰ ਵੀ ਸਟਰੋਂਗ ਕਰਨਾ ਜ਼ਰੂਰੀ ਹੈ, ਹਨਾ, ਤੇ ਉਹ ਵੀ ਬਾਬਾ ਜੀ ਵਿੱਚ ਦਿੰਦੇ ਆ।
ਹਾਂ, ਇਹ ਜ਼ਰੂਰੀ ਆ। ਹਾਂਜੀ, ਹਾਂ ਬਿਲਕੁਲ।
ਸੋ ਮੈਂ ਇੱਕ ਵਾਰ ਫੇਰ ਬੇਨਤੀ ਕਰਨਾ ਚਾਹੁੰਦਾ ਸਾਡੇ ਵੀਰਾਂ ਨੂੰ ਜਿਹੜੇ ਬਹੁਤ ਜਗ੍ਹਾ ਤੇ ਪੈਸਾ ਪੱਟ ਕੇ ਥੱਕ ਚੁੱਕੇ ਆ, ਸੋ ਘਬਰਾਉਣ ਦੀ ਲੋੜ ਨਹੀਂ, ਕਿਸੇ ਸੋਚ 'ਚ ਪੈਣ ਦੀ ਲੋੜ ਨਹੀਂ। ਤੁਸੀਂ ਸਿੱਧਾ ਜਿਹੜਾ ਦਿਉਣ ਪਿੰਡ, ਜ਼ਿਲ੍ਹਾ ਬਠਿੰਡਾ ਜੀ, ਜ਼ਿਲ੍ਹਾ ਬਠਿੰਡਾ, ਬਠਿੰਡਾ ਮੁਕਤਸਰ ਰੋਡ ਦੇ ਉੱਪਰ ਪਹਿਲਾ ਹੀ ਬੱਸ ਸਟੈਂਡ ਹੈ ਦਿਉਣ ਦਾ ਆਉਣ ਵਾਲਾ।
ਜ਼ਿਲ੍ਹਾ ਬਠਿੰਡਾ ਜੀ, ਮੁਕਤਸਰ ਰੋਡ, ਬਸ ਬਾਬਾ ਫਰੀਦ ਕਾਲਜ ਆਪਣਾ ਨਹੀਂ ਹੈ ਜੀ ਕੋਲੇ
ਬਾਬਾ ਫਰੀਦ ਕਾਲਜ ਬਿਲਕੁਲ ਨੇੜੇ ਹੈ ਤੇ ਨੰਬਰ ਬਾਬਾ ਜੀ ਨੇ ਬੋਲ ਦਿੱਤੇ ਆ, ਅਸੀਂ ਡਿਸਕ੍ਰਿਪਸ਼ਨ ਦੇ ਵਿੱਚ ਵੀ ਇਹਨਾਂ ਦੇ ਨੰਬਰ ਹੈ ਜਿਹੜੇ ਉਹ ਪਾਵਾਂਗੇ। ਸੋ ਬਾਬਾ ਜੀ, ਤੁਸੀਂ ਆਪਣਾ ਕੀਮਤੀ ਸਮਾਂ ਸਾਨੂੰ ਦਿੱਤਾ ਤੇ ਸਭ ਤੋਂ ਪਹਿਲਾਂ ਤਾਂ ਅਸੀਂ ਸਲੂਟ ਕਰਦੇ ਆ ਕਿ ਤੁਸੀਂ ਜਿਹੜੀ ਇਹ ਸੇਵਾ,
ਜੀ। ਤੁਹਾਨੂੰ ਵੀ ਢਿੱਲੋਂ ਸਾਹਿਬ ਸਲੂਟ ਹੈ ਜਿਹੜਾ ਤੁਸੀਂ ਵੀ ਇੰਨੀ ਦੂਰੋਂ ਚੱਲ ਕੇ ਸਾਡਾ ਆਏ ਹੋ ਕਰਨ ਇੰਟਰਵਿਊ।
ਹੈ, ਬਿਲਕੁਲ
ਯਾਰ ਧੰਨਵਾਦ ਆ ਤੁਹਾਡਾ ਵੀ, ਅਸੀਂ ਤੁਹਾਡਾ ਸਤਿਕਾਰ ਕਰਦੇ ਆ। ਤੁਸੀਂ ਵੀ ਸਾਡੇ ਭਰਾ ਹੋ, ਜਿਹੜਾ ਤੁਸੀਂ ਇਹ ਵੀਡੀਓ ਪਹੁੰਚਾਉਂਗੇ, ਪਤਾ ਨਹੀਂ ਕਿੰਨੇ ਕੁ ਨੌਜਵਾਨਾਂ ਦੀ ਜ਼ਿੰਦਗੀ ਜਿਹੜੀ ਆ ਅੱਜ ਤੁਸੀਂ ਬਚਾਉਣ ਜਾ ਰਹੇ ਹੋ, ਭਲਾ ਕਰਨ ਜਾ ਰਹੇ ਹੋ, ਇਹ ਤੁਹਾਡੀ ਵਜ੍ਹਾ ਨਾਲ।
ਉਹਦਾ ਭਲਾ, ਬਿਲਕੁਲ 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 ਬਿਲਕੁਲ
ਜੇਕਰ ਇਹ ਚੀਜ਼ ਨਾ ਹੋਵੇ ਤੇ ਮੈਨੂੰ ਇੰਨਾ ਪਤਾ ਵੀ ਲੋਕਾਂ ਨੂੰ ਐ ਫਿਰ ਬਹੁਤ ਘੱਟ ਪਤਾ ਲੱਗਦਾ। ਇਹ ਹੁਣ ਜਿਹੜਾ ਯੁੱਗ ਆ ਆਪਣਾ ਮੀਡੀਆ ਦਾ, ਇਹਦੇ ਕਰਕੇ ਅੱਜ ਆਪਾਂ ਯਾਨੀ ਕਿ ਹਾਂ ਜਰੀਆ, ਹਾਂਜੀ ਹਾਂ
ਬਿਲਕੁਲ ਅਸੀਂ ਇੱਕ ਜ਼ਰੀਆ ਹੈ ਜੀ। ਹਾਂ, ਕਿਉਂਕਿ ਜਦੋਂ ਤੁਸੀਂ ਇੰਨੀ ਵਧੀਆ ਸੇਵਾ ਕਰ ਰਹੇ ਹੋ, ਇੱਕ ਭਾਵਨਾ ਨਾਲ ਕਰ ਰਹੇ ਹੋ ਸੇਵਾ।
ਨਾ ਜੀ ਜੀ
ਇੱਕ ਤਾਂ ਹੁੰਦਾ ਇਕੱਲਾ ਪੈਸਾ ਕਮਾਉਣ ਦਾ ਜ਼ਰੀਆ ਹਨਾ, ਕਿ ਸਿਰਫ ਪੈਸਾ ਕਮਾਉਣਾ ਹੈ, ਪਰ ਨਹੀਂ, ਬਾਬਾ ਜੀ ਦੇ ਨਾਲ ਜਦੋਂ ਅਸੀਂ ਤੁਸੀਂ ਗੱਲਾਂ ਵੀ ਸੁਣੀਆਂ ਬਾਬਾ ਜੀ ਦੀਆਂ, ਔਰ ਮੈਂ ਤਾਂ ਅੱਜ ਦੂਜੀ ਤੀਜੀ ਵਾਰ ਮਿਲ ਰਿਹਾ ਬਾਬਾ ਜੀ ਨਾਲ, ਫੋਨ ਤੇ ਤਾਂ ਡੇਲੀ ਵਾਂਗੂ ਗੱਲ ਹੁੰਦੀ ਰਹਿੰਦੀ ਹੈ, ਪਰ ਵਾਕਈ ਬਾਬਾ ਜੀ ਇੱਕ ਕੰਮ ਜਿਹੜੀ ਦਵਾਈ ਵੀ ਦੇ ਰਹੇ ਹੈ ਔਰ ਨਾਲ ਦੀ ਨਾਲ ਇੱਕ ਸੇਵਾ ਵੀ ਨਿਭਾ ਰਹੇ ਹੈ, ਔਰ ਇਸ ਸੇਵਾ ਲਈ ਅਸੀਂ ਫੇਰ ਇੱਕ ਵਾਰ ਸੈਲੂਟ ਕਰਦੇ ਹਾਂ ਔਰ ਸਾਡੀਆਂ ਸਰਕਾਰਾਂ ਤੋਂ, ਪ੍ਰਸ਼ਾਸਨ ਤੋਂ ਉਮੀਦ ਕਰਦੇ ਹਾਂ ਕਿ ਅਜਿਹੀਆਂ ਸ਼ਖਸੀਅਤਾਂ ਦਾ ਜ਼ਰੂਰ ਇਹਨਾਂ ਦਾ ਬਣਦਾ ਸਨਮਾਨ ਵੀ ਕਰਨਾ ਚਾਹੀਦਾ ਤੇ ਇਹਨਾਂ ਨੂੰ ਸਪੋਰਟ ਵੀ ਕਰੋ। ਐਨ ਆਰ ਆਈ ਭਰਾਵਾਂ ਨੂੰ ਵੀ ਬੇਨਤੀ ਹੈ ਕਿ ਜੇ ਤੁਸੀਂ ਸਪੋਰਟ ਕਰੋਗੇ ਤਾਂ ਪੰਜਾਬ ਚੋਂ ਨਸ਼ਾ ਵਾਕਈ ਖਤਮ ਹੋ ਸਕਦਾ ਹੈ। ਸੋ ਕੈਮਰਾ ਪਰਸਨ ਲਖਵੀਰ ਸਿੰਘ ਲੱਖੀ ਦੇ ਨਾਲ ਮੈਨੂੰ ਪ੍ਰਦੀਪ ਢਿੱਲੋਂ ਨੂੰ ਦੇਵੋ ਇਜਾਜ਼ਤ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।